ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਓਨਰ ਵੀਰ ਦਲੇਰ ਸਿੰਘ ਬਾਠ ਹੋਣਾ ਦੇ ਘਰ ਆਏ ਹਾਂ ਦੋਸਤੋ, ਤੇ ਵੀਰ ਗੁਰਲਾਲ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਹਰ ਵਾਰ ਦੀ ਤਰ੍ਹਾਂ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਫੁੱਲ ਜਾਣਕਾਰੀ ਜਿਹੜੀ ਉਹ ਸਾਂਝੀ ਕਰ ਦਿਆਂਗੇ। ਪਸ਼ੂ ਵਪਾਰ ਦਾ ਕਿੱਤਾ ਵੀਰ ਦਲੇਰ ਸਿੰਘ ਬਾਠ ਹੋਣਾ ਦਾ। ਅੱਜ ਇਸ ਵੀਡੀਓ ਦੇ ਵਿੱਚ ਨਗ ਵੈਸੇ ਆਪਾਂ ਤੁਹਾਨੂੰ ਦੋਸਤੋ ਟੋਟਲ ਛੇ ਦਿਖਾਉਣੇ ਆ। ਦੋ ਹੀ ਮੱਝਾਂ ਸੂਈਆਂ ਸਵਾਈਆਂ ਨੇ, ਇੱਧਰ ਤੁਸੀਂ ਦੇਖ ਰਹੇ ਜੇ, ਦੋ ਮੱਝਾਂ ਸੂਈਆਂ ਸਵਾਈਆਂ ਨੇ। ਬਾਕੀ ਚਾਰ ਐਨੀਮਲ ਜਿਹੜੇ ਤੁਸੀਂ ਇਹ ਸਾਹਮਣੇ ਫਰੰਟ ਤੇ ਦੇਖ ਰਹੇ ਜੇ, ਇਹ ਗੱਭਣ ਆ ਤਿਆਰੀ ਦੇ ਵਿੱਚ ਆ। ਇੱਕ ਵੈੜ ਤੁਹਾਨੂੰ ਦਿਖਾ ਦਾਂਗੇ ਆਪਾਂ ਲਾਸਟ ਦੇ ਵਿੱਚ। ਤੇ ਮੱਝਾਂ ਝੋਟੀਆਂ ਹੋਣਗੀਆਂ ਦੋਸਤੋ ਪਹਿਲਣਾ, ਦੂਜੇ ਦੂਜੇ ਸੂਏ ਅੱਜ ਜਿਹੜੇ ਜ਼ਿਆਦਾਤਰ ਅੰਗ ਤੁਹਾਨੂੰ ਵੇਖਣ ਦੇ ਵਿੱਚ ਨਜ਼ਰ ਆਉਣਗੇ। ਇੱਕ ਝੋਟੀ ਆਪਾਂ ਤੁਹਾਨੂੰ niliravi ਦੇ ਵਿੱਚ ਦਿਖਾ ਦਾਂਗੇ, ਠੀਕ ਆ ਜੀ। ਤੇ ਹਰੇਕ ਪੂਰ ਦੇ ਵਿੱਚ ਆਪਾਂ ਤੁਹਾਨੂੰ ਇੱਕ ਦੋ ਇੱਕ ਦੋ ਨਗ ਜਿਹੜੇ ਇਸ ਘਰ ਇਸ ਘਰੋਂ ਇਸ ਕਿੱਲੇ ਤੋਂ ਦੋਸਤੋ ਦਿਖਾ ਦਿੰਦੇ ਆ niliravi ਦੇ ਵਿੱਚ। ਸੋ ਕਾਫੀ ਵੀਰਾਂ ਦੀ ਡਿਮਾਂਡ ਰਹਿੰਦੀ ਆ ਤੇ ਸਾਰੇ ਭੈਣ ਭਰਾਵਾਂ ਦੇ ਹਿੱਸੇ 'ਚ ਹੀ ਆ ਜਾਂਦੀ ਆ, ਠੀਕ ਆ ਜੀ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ ਕਿਸਾਨ ਵੀਰੋ ਇੱਕ ਦਸੰਬਰ ਤਰੀਕ ਆ, ਆਪਾਂ ਵੀਡੀਓ ਬਣਾ ਰਹੇ ਆ ਤੇ ਸਮਾਂ ਕੋਈ ਸ਼ਾਮ ਦੇ ਸਾਢੇ ਕੁ ਚਾਰ ਵਜੇ ਦਾ। ਸੋ ਮੱਝਾਂ ਸੂਈਆਂ ਸਵਾਈਆਂ ਵੀ ਤੁਹਾਨੂੰ ਦਿਖਾ ਦਾਂਗੇ, ਪ੍ਰੋਪਰ ਇਨਫੋਰਮੇਸ਼ਨ ਫੁੱਲ ਡਿਟੇਲ ਤੁਹਾਨੂੰ ਮਿਲ ਜੂਗੀ। ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਗੱਲਬਾਤ ਕਰਦੇ ਆ ਗੁਰਲਾਲ ਦੇ ਨਾਲ। ਸਭ ਤੋਂ ਪਹਿਲਾਂ ਗੁਰਲਾਲ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਹੋਰ ਠੀਕ ਠਾਕ ਵੀਰੇ? ਬਹੁਤ ਵਧੀਆ ਗੁਰਲਾਲ ਭਰਾ, ਠੀਕ ਠਾਕ। ਇਹ ਵੀ ਗੁਰਲਾਲ ਵੀਰੇ, ਅੱਜ ਆਪਣੇ ਕੋਲ ਐਨੀਮਲ ਟੋਟਲ ਛੇ ਨਗ ਨੇ।
ਛੇ ਨਗ ਆ ਸੰਧੂ ਸਾਹਿਬ, ਜਿਨ੍ਹਾਂ ਦੇ ਵਿੱਚੋਂ ਤਿੰਨ ਝੋਟੀਆਂ ਜਿਹੜੀਆਂ ਗੱਭਣਾਂ ਹੈ, ਕੋਈ ਪੰਜ ਪੰਜ ਸੱਤ ਸੱਤ ਦਿਨ ਖੜਦੀਆਂ, ਤੇ ਦੋ ਮੱਝਾਂ ਝੋਟੀਆਂ ਸੂਈਆਂ ਸਵਾਈਆਂ, ਇੱਕ ਗਾਂ ਗੱਭਣ ਆ।
ਆ ਓਕੇ, ਠੀਕ ਆ ਜੀ, ਠੀਕ ਆ ਠੀਕ ਆ।
ਹਾਂਜੀ,
ਇੱਕ ਵੈੜ ਫਿਰ ਮੈਨੂੰ ਤਾਂ ਹਰੇਕ ਪੂਰ ਦੇ ਵਿੱਚ ਲਿਆਉਣੀ ਸ਼ੁਰੂ ਕਰਤੀ ਆ।
ਮੈਂ ਸੰਧੂ ਸਾਹਿਬ ਨਗੀਨੇ ਲਿਆਂਦੇ ਯਾਰ ਕੀ ਮਹਾਰਾਜ ਦੀ ਕਿਰਪਾ ਨਾਲ।
ਠੀਕ ਆ।
ਹਾਂ
ਲਓ ਦੋਸਤੋ, ਇਹ ਨਗ ਹੋਣ ਵਾਲੇ ਆ, ਠੀਕ ਆ ਜੀ। ਤੇ ਮੇਰਾ ਵੀਰ ਫਸਟਲੀ ਰਿਕੁਐਸਟ ਆਪਾਂ ਸਾਰੇ ਭਰਾਵਾਂ ਨੂੰ ਕਰਦੇ ਹੁੰਦੇ ਆ, ਜਿਸ ਫਾਰਮ ਤੋਂ ਵੀ ਆਪਾਂ ਵੀਡੀਓ ਬਣਾਉਨੇ ਆ, ਤਸੱਲੀ ਤੁਸੀਂ ਕਰ ਲਿਆ ਕਰੋ ਇੱਥੇ ਆਣ ਕੇ, ਕਿਉਂਕਿ ਮਾਲ ਸਾਫ ਸੁਥਰਾ ਹੁੰਦਾ, ਆਪਣੀ ਨਰਕ ਪਰਖ ਤਸੱਲੀ ਮਾਲਕ ਓਨਰ ਕਰਕੇ ਲੈ ਕੇ ਆਉਂਦੇ ਆ। ਅੱਗੋਂ ਵੀ ਕਿਸੇ ਭਰਾ ਨੇ ਪੈਸੇ ਖਰਚ ਕਰਨੇ ਆ, ਸੈਕਿੰਡ ਨੰਬਰ ਤੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ, ਠੀਕ ਆ।
ਸੰਧੂ ਸਾਹਿਬ, ਇੱਕ ਆਪਾਂ ਵੀਡੀਓ ਚੱਲਣ ਤੋਂ ਪਹਿਲਾਂ ਜ਼ਰੂਰੀ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਆ, ਕੋਈ ਵੀ ਆਪਣੇ ਤੋਂ ਪਸ਼ੂ ਖਰੀਦਦਾ ਹੈ, ਆਪਣੇ ਨਾਲ ਸੌਦਾ ਕਰਦਾ, ਪੰਜ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਸਾਈ ਪਾਵੇ।
ਆ ਜੀ, ਆ
ਕੱਚੀ ਸਾਈ ਤੇ ਆਪਾਂ ਡੰਗਰ ਨਹੀਂ ਡੱਕਣਾ। ਦੋ ਤਿੰਨ ਦਿਨ ਪਹਿਲਾਂ ਆਪਾਂ ਪਾਈ ਵੀਡੀਓ, ਉਹ ਕਿਸੇ ਵੀ ਇਹਨੇ ਬਿਆਨਾ ਪਾ ਕੇ ਦੋ ਤਿੰਨ ਹਜ਼ਾਰ ਰੁਪਈਆ ਤੇ ਤਿੰਨ ਦਿਨ ਮੱਝਾਂ ਡਕਾ ਛੱਡੀਆਂ ਐ, ਮੁੜ ਕੇ ਫੋਨ ਨਹੀਂ ਚੁੱਕਿਆ ਤੇ ਆਪਾਂ ਕੱਲ ਮੱਝਾਂ ਸੇਲ ਕੀਤੀਆਂ ਐ।
ਹਾਂਜੀ ਹਾਂਜੀ, ਅੱਛਾ ਜੀ, ਉਹ ਗਲਤ ਹੋ ਜਾਂਦਾ ਕੰਮ
ਹਾਂ, ਗਲਤ ਹੋ ਜਾਂਦਾ ਕੰਮ, ਜਿਹੜੇ ਭੈਣ ਭਰਾਵਾਂ ਦੇ ਫੋਨ ਆਉਂਦੇ ਉਹ ਵੀ ਫਿਰ ਰਹਿ ਜਾਂਦੇ ਆ।
ਬਿਲਕੁਲ,
ਹਾਂ, ਪੰਜ ਹਜ਼ਾਰ ਦਸ ਹਜ਼ਾਰ ਆਪਾਂ ਨੂੰ ਬਿਆਨਾ ਪਾਓ, ਜੇ ਆਪਾਂ ਤੁਹਾਡਾ ਆਉਂਦਿਆਂ ਨੂੰ ਪਸ਼ੂ ਵੇਚਦੇ ਆ ਤੇ ਡਬਲ ਮੋੜਾਂਗੇ। ਜੇ ਕੋਈ ਦਸ ਹਜ਼ਾਰ ਪਾਉਂਦਾ ਵੀਹ ਲੈ ਕੇ ਜਾਵੇ, ਜੇ ਕੋਈ ਵੀਹ ਪਾਉਂਦਾ ਚਾਲੀ ਮੋੜਾਂਗੇ।
ਵੱਡਾ ਡਬਲ ਹੋ ਜੇ ਬਿਲਕੁਲ ਬਿਲਕੁਲ। ਲਓ ਦੋਸਤੋ, ਇਹ ਜ਼ਰੂਰੀ ਬੇਨਤੀ ਆ ਵੀਰ ਗੁਰਲਾਲ ਵੱਲੋਂ, ਠੀਕ ਹੈ ਜੀ।
ਹਾਂ,
ਵੈਸੇ ਹੋਣਾ ਵੀ ਇਸ ਤਰ੍ਹਾਂ ਹੀ ਚਾਹੀਦਾ, ਕੋਈ ਪੰਜ ਤੋਂ ਦਸ ਹਜ਼ਾਰ ਆਪਣਾ ਬਿਆਨਾ ਪਾਇਆ ਕਰੋ। ਜੇਕਰ ਕੋਈ ਵਪਾਰੀ ਵੀਰ ਮੁੱਕਰਦਾ ਤੇ ਦਸ ਦਾ ਤੁਹਾਨੂੰ ਵੀਹ ਮਿਲਣਾ ਚਾਹੀਦਾ।
ਜੇ ਸੰਧੂ ਸਾਹਿਬ ਆਪਣੇ ਡੰਗਰ 'ਚ ਕੋਈ ਨੁਕਸ ਨਿਕਲਦਾ, ਜਿਹੜੀ ਆਪਾਂ ਗੱਲ ਦੱਸਦੇ ਆਣ ਕੇ ਪੂਰੀ ਨਹੀਂ ਹੁੰਦੀ, ਫੇਰ ਆਪਦੀ ਸਾਈ ਬਿਆਨਾ ਵਾਪਸ ਲਓ।
ਆ ਲਓ ਬਿਲਕੁਲ
ਹਾਂ, ਤੇ ਜੇ ਕੋਈ ਹਜ਼ਾਰ ਪੰਜ ਸੌ ਪਾ ਕੇ ਡੰਗਰ ਟਿਕਾ ਛੱਡੇ ਤੇ ਫਿਰ ਉਹ ਗੱਲ ਗਲਤ ਆ, ਕਿਉਂ ਆਪਾਂ ਇਹ ਵੇਚ ਕੇ ਤੇ ਨਵਾਂ ਪਸ਼ੂ ਲਿਆਉਣਾ ਹੁੰਦਾ।
ਸਹੀ ਹੈ
ਹਾਂ, ਰਕਮ ਦਾ ਕੰਮ ਕਿਹੜੇ ਵੀ ਪੈਸੇ ਘਰ ਪਏ ਹੁੰਦੇ ਵੀ ਉਸੇ ਵੇਲੇ ਲਿਆ ਕੇ ਤੇ ਬੰਨ ਲੈਣੀਆਂ।
ਬਿਲਕੁਲ। ਲਓ ਦੋਸਤੋ, ਇਹ ਜ਼ਰੂਰ ਮੇਰਾ ਵੀਰ ਤੁਸੀਂ ਗੱਲ ਨੋਟ ਕਰ ਲਿਓ, ਠੀਕ ਹੈ ਜੀ, ਕਿਉਂਕਿ ਐਨੀਮਲ ਖਰੀਦਣਾ ਤਾਂ ਹੁੰਦਾ ਹੀ ਆਪਾਂ, ਪਹਿਲਾਂ ਹੀ ਆਪਾਂ ਆਪਦੀ ਸਲਾਹ ਮਸ਼ਵਰਾ ਕਰਕੇ ਸਾਰੇ ਪਰਿਵਾਰ ਨਾਲ ਸਾਈ ਬਿਆਨਾ ਪੱਕੀ ਪਾਇਆ ਕਰੀਏ, ਠੀਕ ਆ ਜੀ, ਤਾਂ ਜੋ ਕਿਸੇ ਵੀਰ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਨਾ ਤੁਹਾਨੂੰ ਤੇ ਨਾ ਹੀ ਕਿਸੇ ਵਪਾਰੀ ਭਰਾ ਨੂੰ। ਲੈ ਵੀ ਗੁਰਲਾਲ, ਸ਼ੁਰੂਆਤ ਕਰਦੇ ਆਪਾਂ ਇਸ ਝੋਟੀ ਤੋਂ।
ਸ਼ੁਰੂਆਤ ਸੰਧੂ ਸਾਹਿਬ ਪਹਿਲੇ ਸੂਏ ਝੋਟੀ ਸੂਣੀ ਆ।
ਹਾਂਜੀ,
ਕੱਦ ਵਜਨ ਆਪੇ ਭੈਣ ਭਰਾ ਵੇਖ ਹੀ ਲੈਣਾ।
ਆ ਬਿਲਕੁਲ।
ਹਾਂ, ਆਪਾਂ ਨੂੰ ਜ਼ਿਆਦਾ ਰੌਲੇ ਦੀ ਲੋੜ ਨਹੀਂ।
ਹਾਂ,
ਵੇਖੋ।
ਲਓ ਦੋਸਤੋ, ਪੂਰੀ ਪਲੀ ਪਲੀਤੀ ਝੋਟੀ ਤੁਹਾਨੂੰ ਦਿਖਾ ਦਿੰਦੇ, ਪੂਰਾ ਬਾਡੀ ਬਣਤਰ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਈਏ। ਪਲੂਣ ਝੋਟੀ ਪਹਿਲਾ ਸੂਆ ਸੂਣ ਵਾਲੀ ਆ। ਆਹ ਕਰੋ ਚੈੱਕ, ਠੀਕ ਆ ਜੀ। ਥਣ ਤਿੰਨੇ ਵਾਈਟ ਆ।
ਹਾਂਜੀ, ਹਾਥੀਆਂ ਦਾ ਕੰਮ ਸੰਧੂ ਸਾਹਿਬ ਟੱਪਿਆ, ਬਲੈਰੋ ਦੀ ਮਾਲਕ ਨੇ ਆ।
ਬਿਲਕੁਲ ਬਿਲਕੁਲ ਬਿਲਕੁਲ। ਲਓ ਦੋਸਤੋ, ਵੱਡੀ ਗੱਡੀ ਦੇ ਵੀਰਾਂ ਦਾ ਵੀ ਜਾਊਗੀ ਵੀ ਹਾਥੀ ਹੁੱਥੀ ਤੋਂ ਵਸੋਂ ਬਾਹਰ ਗੱਲਬਾਤ ਆ, ਕਿਉਂਕਿ ਹੋ ਸਕਦਾ ਵੀ ਬੈਲੈਂਸ ਮਾੜਾ ਮੁੜਨਾ ਵਿਗੜ ਜੇ ਸੱਜੇ ਖੱਬੇ ਹੋਣ ਲੱਗਿਆ।
ਅੱਖ ਵਿਖਾਓ ਸੰਧੂ ਸਾਹਿਬ ਦੀ, ਗੁਲਾਬੀ ਸੁਰਖੀ ਕੋਲੇ ਆ ਵੇਖੋ।
ਆਹ ਵੇਖੋ ਜੀ, ਬਿਲਕੁਲ ਗੁਲਾਬੀ ਸੁਰਖ ਕੋਲੇ ਆ। ਇੱਕ ਸਿੰਗ, ਦੋਨੋਂ ਸਿੰਗ ਵੈਸੇ ਵਾਈਟ ਵਿੱਚ ਵੀ ਆ ਗਿਆ, ਠੀਕ ਆ ਜੀ।
ਹਾਂਜੀ,
ਤੇ ਵਾਈਟਨੈਸ ਵਿੱਚ ਥੋੜਾ ਜਿਹਾ ਕਿਤੇ ਨਾ ਕਿਤੇ ਫਰਕ ਲੱਗੂ ਵੀ ਓਵਰ ਵਾਈਟਨੈਸ ਵੀ ਆਪਾਂ ਕਹਿ ਦਿੰਨੇ ਆ। ਬਾਕੀ ਅੰਗ ਉਂਗ ਬੜਾ ਚੰਗਾ, ਠੀਕ ਆ ਜੀ। ਕਿਉਂ ਲਾਈਕ ਬੜੇ ਵੀਰ ਕਰਦੇ ਆ, ਪਸੰਦ ਬੜੇ ਵੀਰ ਕਰਦੇ ਆ ਇਹੋ ਜਿਹੀਆਂ ਝੋਟੀਆਂ ਖਰੀਦਣਾ। ਬਹੁਤ ਹੈਵੀ ਬਾਡੀ ਬਣਤਰ ਦੀ ਆ, ਵਜਨ weight ਪੂਰਾ, ਸੋਹਣੀ ਫੇਸ ਕੁਆਲਿਟੀ।
ਇਹਨੂੰ ਸੰਧੂ ਸਾਹਿਬ ਇਹਨੂੰ ਆਂਦੇ ਆ ਗੁਲਾਬੀ ਅੱਖ ਵਾਲੀਏ।
ਹਾਂ ਬਿਲਕੁਲ। ਆ ਲਓ ਜੀ, ਬਹੁਤ ਖੂਬਸੂਰਤ ਕੁਆਲਿਟੀ ਆ।
ਪਹਿਲੇ ਸੂਏ ਸੰਧੂ ਸਾਹਿਬ ਝੋਟੀ ਨੇ ਸੂਣਾ ਹੈ, ਚੰਗੇ ਰਿਕਾਰਡ ਵੱਲੋਂ ਆਈ ਹੈ ਝੋਟੀ ਇਹ।
ਹਾਂ ਲੈ ਵੀ ਗੁਰਲਾਲ, ਜੇ ਕੱਦ ਵੀ ਆਪਾਂ ਭੈਣ ਭਰਾਵਾਂ ਨੂੰ ਕਹਿੰਦਾ ਵੇਖਣ ਦਾ ਨਜ਼ਰੀਆ ਹੁੰਦਾ ਵੀ ਕਦੇ ਛੋਟੀ ਨਹੀਂ ਕਦੇ ਵੱਡੀ ਨਹੀਂ, ਕੱਦ ਕੱਦ ਵੱਡੀ ਆ,
ਕੱਦ ਸੰਧੂ ਸਾਹਿਬ ਵਜਨ ਵੀ ਵੇਖੋ।
ਵਜਨ ਵੀ ਥੱਬਿਆਂ ਤੇ ਥੱਬੇ ਦੋਸਤੋ, ਉੱਪਰੋਂ ਪਿੱਠ ਪੁੜਾ ਤੇ ਥੱਲੇ ਲੇਵਰੀ ਤੁਸੀਂ ਵੇਖੋ ਵੀ ਲੇਵਟੀ ਬਿਲਕੁਲ ਲਾਏ ਬਣਾਏ ਪਈ ਆ ਕਰਮਾਂ ਵਾਲੀ।
ਹਾਂ, ਅਠਾਰਾਂ ਪਲੱਸ ਦਾ ਰਿਕਾਰਡ ਹੈ ਦੀ ਮਾਂ ਦਾ।
ਤੇ ਦਿਨ ਕਿੰਨੇ ਕੁ ਲੈ ਜੂ ਅਜੇ?
ਦਿਨ ਸੰਧੂ ਸਾਹਿਬ ਇੱਕ ਹਫ਼ਤਾ ਲੈ ਜੂ ਝੋਟੀ।
ਲਓ ਵੀ ਇੱਕ ਵਨ ਵੀਕ, ਠੀਕ ਆ ਜੀ, ਇੱਕ ਹਫਤਾ ਹਜੇ ਸਮਾਂ ਬਾਕੀ ਆ ਸੂਣ ਦਾ। ਸੋ ਬਾਕੀ ਵੇਖੋ ਤੁਸੀਂ ਪੱਧਰ ਵੇਖੋ, ਠੀਕ ਹੈ ਜੀ, ਬੈਕ ਸਾਈਡ ਤੋਂ।
ਤਿੰਨਾਂ ਸਵਾ ਤਿੰਨਾਂ ਸਾਲਾਂ ਦੀ ਸੰਧੂ ਸਾਹਿਬ ਝੋਟੀ ਆ। ਵੀਰਾਂ ਦਾ ਵੀ ਅੱਧੀ ਮੈਂ ਮੈਂ ਇਹਨੂੰ ਛੱਡਦਾ ਰਿਹਾ।
ਸੋ ਜੁੱਸੇ ਜਾਸੇ ਦੀ ਬੜੀ ਭਾਰੀ ਆ, ਠੀਕ ਆ ਜੀ। ਬਾਕੀ ਫਿਟਨੈਸ ਵੇਖੋ ਤੁਸੀਂ, ਬਾਡੀ ਬਣਤਰ ਕਰੋ ਚੈੱਕ, ਵੀ ਉਹ ਗੱਲ ਨਹੀਂ ਹੈਗੀ ਕਿ ਵੀ ਇੱਥੇ ਆਣ ਕੇ ਮੇਰਾ ਵੀਰ ਕੋਈ ਛੋਟੀ ਨਿਕਲ ਜੇ ਜਾਂ ਓਡਾ ਵਜਨ weight ਨਾ ਨਿਕਲੇ, ਵੀ ਪੂਰੀ ਆਪਾਂ ਕਹਿ ਸਕਦੇ ਵੀ ਘਰ ਖਵਾਇਆ ਕਿਸੇ ਵੀਰ ਨੇ।
ਸੰਧੂ ਸਾਹਿਬ ਜਿੱਡਾ ਕੱਦ ਵਜਨ ਆ ਤੇ ਠੰਡੀ ਸੀਲ ਵੇਖੋ, ਕੋਈ ਭੱਜਦੀ ਨਹੀਂ, ਕੋਈ ਡਰਦੀ ਨਹੀਂ, ਕੋਈ ਨਿੰਦ ਵਿਚਾਰ ਨਹੀਂ ਕਰਮਾਂ ਵਾਲੀ ਨੂੰ।
ਹਾਂ ਲਓ ਦੋਸਤੋ, ਝੋਟੀ ਪਹਿਲਣ ਸੂਣੀ ਆ ਤੇ ਵੇਖ ਸਕਦੇ ਤੁਸੀਂ, ਵਾਹ ਵਾਸਤਾ ਐ ਲੱਗਦਾ ਵੀ ਕਰਮਾਂ ਵਾਲੀ ਇੱਥੇ ਜੰਮੀ ਪਲੀ ਹੁੰਦੀ ਆ। ਠੰਡੀ ਧੀਰੀ ਇਸ ਹੱਦ ਕਦਰ ਤੱਕ ਆ, ਠੀਕ ਆ। ਤੇ ਬਿਲਕੁਲ ਪਤਲੇ ਪੂਨੀਆਂ ਵਰਗੇ ਥਣ ਆ ਤੇ ਸਪੇਸ ਵੰਡ ਆਪਸੀ ਥਣਾਂ ਦੀ ਬੜੀ ਚੰਗੀ ਆ। ਹਾਂ ਲੈ ਵੀ ਗੁਰਲਾਲ, ਮੋੜ ਲਾ ਵੀਰ।
ਸੰਧੂ ਸਾਹਿਬ ਆ ਦਿੰਦੇ ਨਾ ਉੱਤੇ ਮੰਜਾ ਡੀਂਦਾ, ਇਹੋ ਜਿਹੀਆਂ ਤੇ ਰਹਿੰਦਾ, ਹਰੀ ਸ਼ਰੀ ਤੇ ਨਹੀਂ ਰਹਿੰਦਾ।
ਹਾਂ ਆ ਸਹੀ ਗੱਲ ਆ, ਕੋਈ ਸ਼ੱਕ ਨਹੀਂ ਵੀਰ,
ਹਾਂਜੀ,
ਮੋੜ ਲਓ।
ਥਣ ਵੀ ਸੰਧੂ ਸਾਹਿਬ ਫਿਰ ਬਹੁਤ ਵਧੀਆ ਲੱਗਾ ਮੁੱਠੀ ਵਾਲਾ, ਇਹਨੇ ਵੀ ਛੋਟੇ ਚਿੱਚੜ ਜੇ ਆ, ਪੂਰਾ ਥਣ ਵਧੀਆ ਲੱਗਾ ਟੌਪ ਦਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਪਹਿਲੇ ਸੂਏ ਸੰਧੂ ਸਾਹਿਬ ਆਪਾਂ ਨਹੀਂ ਆਂਦੇ ਇਹਨੇ ਅਠਾਰਾਂ ਦਿਨਾਂ ਵੀਹ ਦਿਨਾਂ ਬਾਰਾਂ ਤੋਂ ਪਲੱਸ ਹੀ ਚੱਲੂਗੀ, ਥੱਲੇ ਨਹੀਂ ਚੱਲਦੀ ਕੱਦ ਵਜਨ ਦੇ ਹਿਸਾਬ ਨਾਲ।
ਹੂੰ ਨਹੀਂ ਜਾਤ ਚਲੋ ਫਿਰ ਵੀ ਨਸਲ ਜਾਤ ਵਿੱਚ ਆ ਜਾਂਦਾ ਐਨੀਮਲ।
ਹਾਂਜੀ
ਤੇ ਇਹੋ ਜਿਹਾ ਨਾਰਮਲ ਦੋਸਤੋ, ਜਿਵੇਂ ਆਪਾਂ ਚਲੋ ਹੁਣ ਮੈਨੂੰ ਨਹੀਂ ਪਤਾਗਾ ਵੀ ਸਰਕਾਰੀ ਸੀਮਨ, ਕਈ ਤਾਂ ਸਰਕਾਰੀ ਸੀ I R B ਨਾਭੇ ਸੀਮਨ ਤੇ ਸਰਕਾਰੀ ਪਸ਼ੂ ਜਦੋਂ ਆਪਾਂ ਸੀਮਨ ਵੀ ਰਖਾਏ ਹੁੰਦੇ ਕਈਆਂ ਵੀਰਾਂ ਨੇ, ਤੇ ਸਰਕਾਰੀ ਸੀਮਨ ਦੀਆਂ ਝੋਟੀਆਂ ਦੇ ਵਿੱਚ ਵੀ ਆ ਜਾਂਦੀ ਹੈ, ਠੀਕ।
ਸੰਧੂ ਸਾਹਿਬ ਜਿਹੜੇ ਵੀਰ ਤੋਂ ਆਪਾਂ ਝੋਟੀ ਲਈ ਆ ਨਾ, ਉਹ ਖੁਦ ਡਾਕਟਰ ਆ, ਉਹਨੇ ਮੈਨੂੰ ਸੀਮਨ ਵੀ ਦੱਸਿਆ, ਮੇਰੇ ਦਿਮਾਗ ਚੋਂ ਗੱਲ ਨਿਕਲ ਗਈ।
ਹਾਂ ਆਹ
ਆਪਾਂ ਇਸ ਤਰ੍ਹਾਂ ਨਹੀਂ ਝੂਠ ਮਾਰਨਾ ਵੀ ਇਹ ਫਲਾਣੇ ਦੀ ਆ ਢੀਂਗੜੇ ਦੀ ਆ, ਆਪਾਂ ਪੁੱਛ ਕੇ ਦੱਸ ਦਾਂਗੇ ਜੇ ਕਿ ਭੈਣ ਭਰਾ ਨੇ ਤਸੱਲੀ ਕਰਨੀ ਹੋਵੇ।
ਹੋਵੇ ਨਾ ਹੋਵੇ ਤਾਂ ਸਰਕਾਰੀ ਸੀਮਨ ਦੀ ਹੋਵੇ। ਆਹਾ ਕੋਈ ਗੱਲ ਨਹੀਂ, ਉਹ ਕਨਫਰਮ ਕਰਾ ਦਿਆ ਜੀ ਤੁਸੀਂ।
ਹਾਂਜੀ
ਬਾਕੀ ਵੰਡ ਵੁੰਡ ਬੜੀ ਚੰਗੀ ਆ ਦੋਸਤੋ, ਵਿਰਲਾ ਵਿਰਲਾ ਵੇਖੋ, ਤੇ ਵੈਸੇ ਵੀ ਜਿਵੇਂ ਆਪਾਂ ਨੋਟ ਕਰਾ ਦਿੰਦੇ ਆ ਵੀ ਜਿਵੇਂ ਜਿਵੇਂ ਆਪਾਂ ਥਣ ਚੱਡੇ ਨੂੰ ਹੱਥ ਲਾਉਣੇ ਤੇ ਪੂਛ ਚੱਕ ਖਲੋਂਦੀ ਆ, ਠੰਡੀ ਧੀਰੀ ਆ, ਹੱਥ ਕਦਰ ਤੱਕ।
ਸੰਧੂ ਸਾਹਿਬ ਆਪਣੇ ਕੋਲ ਤਿੰਨ ਗੱਭਣਾਂ ਝੋਟੀਆਂ, ਕੋਈ ਭੈਣ ਭਰਾ ਆਉਂਦਾ ਉਹਦੀ ਟਿੱਪ ਕੇ ਥਣਾਂ ਦੀ ਤਸੱਲੀ ਕਰਕੇ ਖੜੇ, ਭਾਅ ਪਿੱਛੇ ਦੀ ਆਪਣੀ ਗਰੰਟੀ ਹੋਊਗੀ।
ਆ ਠੀਕ ਆ। ਲੈ ਗੁਰਲਾਲ, ਦਾ ਮੁੱਲ ਮੇਰਾ ਵੀਰ ਦੱਸ ਵੀ ਆਪਾਂ ਦੇਣੀ ਕਿੰਨੇ ਦੀ ਆ?
ਮੁੱਲ ਸੰਧੂ ਸਾਹਿਬ ਐਡੀ ਝੋਟੀ ਜੇ ਘਰੇ ਤਿਆਰ ਕਰੀਏ ਫਿਰ ਤੇ ਭਾਵੇਂ ਦੋ ਲੱਖ ਹੀ ਮੰਗ ਲਈਏ, ਜਿਸ ਤਰ੍ਹਾਂ ਪਾਲੀ ਆ ਰਾਸ਼ਨ ਖਵਾਇਆ ਕਿਸੇ ਨੇ, ਪਰ ਇਹ ਉਹਨੇ ਦੀ ਆਪਾਂ ਝੋਟੀ ਦੇ ਦੇਣੀ ਹੈ ਜਿੰਨੇ ਕਿਸੇ ਨੂੰ ਤਿਆਰ ਮੰਨ ਲਓ ਖੁਰਾਕ ਪਾ ਕੇ ਨਹੀਂ ਪੈਂਦੀ।
ਹਾਂ ਹਾਂ ਆ ਬਿਲਕੁਲ। ਆ
ਡਿਮਾਂਡ ਕਰਨ ਨੂੰ ਭਾਵੇਂ ਇਹਦੀ ਕਰ ਲਈਏ ਡੇਢ ਲੱਖ, ਭਾਵੇਂ ਕਰ ਲਈਏ ਸਵਾ ਲੱਖ।
ਅੱਛਾ,
ਮੁੱਲ ਇਹਦਾ ਹੈਗਾ ਜੀ ਇੱਕ ਲੱਖ ਵੀਹ ਹਜ਼ਾਰ, ਵਿੱਚੋਂ ਪੰਜ ਹਜ਼ਾਰ ਛੋਟ ਕਰ ਦਾਂਗੇ, ਇੱਕ ਪੰਦਰਾਂ ਦੀ ਝੋਟੀ ਦੇ ਦਾਂਗੇ।
ਆ ਇੱਕ ਪੰਦਰਾਂ ਦੀ, ਹੋਰ ਵੀ ਲੈਸ ਕਰਦੀ
ਹਾਂਜੀ, ਹੋਰ ਲੈਸ ਫਿਰ ਤੁਸੀਂ ਦੱਸ ਦਿਓ ਜੋ ਆਂਦੇ ਕਰ ਦਿੰਦੇ ਆ,
ਮੈਂ ਜਾਣ ਤੇ ਹੋਰ ਥੱਲੇ ਜਾਣ ਤੇ ਖੁੱਲਾ ਡੁੱਲਾ ਵੀ ਬਾਅਦ ਵਿੱਚ ਕੋਈ ਉਹ ਖਪਾਈ ਜਾਂ ਨਾ ਰਹਿ ਜੇ।
ਜੋ ਵੀ ਆਂਦੇ ਜੇ ਕਰ ਦਿੰਦੇ ਆ, ਜੋ ਵੀ ਆਂਦੇ ਜੇ ਕਰ ਦਿੰਦੇ ਆ।
ਮੈਂ ਨਾ ਪੰਜ ਉਤਰਾ ਵੀ ਜਾਣਦੇ ਫਿਰ।
ਇੱਕ ਦਸ ਦੀ ਸੰਧੂ ਸਾਹਿਬ ਹਾਂ ਨਾ ਹੋਣੀ ਜੀ।
ਚੱਲ ਲਓ ਵੀ ਝੋਟੀ ਬੜੀ ਵਧੀਆ ਦੋਸਤੋ, ਪਲੀ ਪਲੀਤੀ ਝੋਟੀ ਆ, ਪੂਰੇ ਹਾਥੀ ਵਰਗੀ ਝੋਟੀ ਆ, ਕੋਈ ਛੋਟੀ ਨਹੀਂ ਹੈਗੀ।
ਹਾਂਜੀ ਸੰਧੂ ਸਾਹਿਬ ਡੇਢ ਲੱਖ ਦੇ ਖਾ ਗਈ ਹੋਣੀ ਉਹਨਾਂ ਦਾ ਇਹ।
ਆ ਕਰੂ ਕਮਾਲਾਂ ਕਰਮ ਵਾਲੀ, ਠੀਕ ਆ ਜੀ।
ਹਾਂ
ਬਾਕੀ ਆਪਾਂ ਆਉਣ ਵਾਲੇ ਸਮੇਂ ਤੇ ਛੱਡ ਦਿੰਨੇ ਆ ਭਰਿਆ ਭਾਂਡਾ, ਠੀਕ ਆ ਜੀ।
ਇਹ ਦੇਖੋ
ਬਾਕੀ ਹੁਣ ਮੌਕੇ ਦੀ ਜੇ ਗੱਲ ਕਰੀਏ, ਪਲੀ ਪਲੀਤੀ ਸਾਂਭ ਸੰਭਾਲਣ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਕਿਸੇ ਭਰਾ ਨੇ ਛੱਡੀ, ਠੀਕ ਆ।
ਖਾਣੇ ਵੇਖੋ ਸੰਧੂ ਸਾਹਿਬ ਕਿੱਡੇ ਸੋਹਣੇ ਕਿੱਡੇ ਵਿਰਲਾਂ ਦੇ ਲੱਗੇ।
ਬਹੁਤ ਵਧੀਆ, ਚੰਗੀ ਹੈ ਗੁਰਲਾਲ, ਠੀਕ ਆ।
ਇੱਕ ਦਸ ਦੀ ਸੰਧੂ ਸਾਹਿਬ ਇਹ ਜੈਸ ਨੂੰ ਆ।
ਅੱਗੇ ਨੈਕਸਟ ਦਿਖਾ ਦਈਏ,
ਇਹ ਸੰਧੂ ਸਾਹਿਬ ਝੋਟੀ ਦੂਜੇ ਸੂਏ ਸੂਣੀ ਜੇ।
ਦੂਜਣ ਝੋਟੀ ਆ ਤੇ ਇਹਦਾ ਸਮਾਂ ਕਿੰਨਾ ਕੁ ਬਾਕੀ?
ਹਾਂਜੀ, ਇਹਦਾ ਸੰਧੂ ਸਾਹਿਬ ਪੰਜ ਤੋਂ ਛੇ ਦਿਨ ਪਏ ਕਰਮ ਵਾਲੀ ਦੇ।
ਲਓ ਵੀ ਭਰਾਵੋ, ਪੰਜ ਛੇ ਕੁ ਦਿਨ ਹਜੇ ਇਹਦੇ ਸਮਾਂ ਪੈਂਡਿੰਗ ਆ ਤੇ ਮਾਲ ਵੈਸੇ ਸਾਰਾ ਸਾਫ ਸੁਥਰਾ ਆਉਂਦਾ ਵੀਰ ਦਲੇਰ ਬਾੜ ਦੇ ਘਰ।
ਇਹਨੇ ਇਹਨੇ ਸੰਧੂ ਸਾਹਿਬ ਪਹਿਲੇ ਸੂਏ ਬਾਰਾਂ ਕਿਲੋ ਦੁੱਧ ਝੋਟੀ ਨੇ ਚਵਾਇਆ ਜੀ, ਪੈਰ ਕੀ ਦੂਜੇ ਸੂਏ ਝੋਟੀ ਇਹ ਸੂਣੀ ਹੈ।
ਅੱਛਾ ਗੁਰਲਾਲ, ਸਿੰਗੀ ਸੁੰਗੀ ਇਹਦੀ ਵੀ ਪੂਰੀ ਐਂਡ ਹੀ ਆ।
ਸੰਧੂ ਸਾਹਿਬ ਸਿੰਗ ਸਾਰੇ ਮਾਲ ਦੇ ਨਿੱਕੇ ਅੱਜ।
ਆ ਛੋਟੇ ਸਿੰਗ
ਹਾਂਜੀ, ਗਾਂ ਨੂੰ ਤੇ ਕਰਮਾਂ ਵਾਲੀ ਨੂੰ ਹੀ ਨਹੀਂ ਹੈਗੇ, ਮੱਝਾਂ ਦੇ ਬਿਲਕੁਲ ਨਿੱਕੇ ਆ।
ਹਾਂ, ਲਿਆਓ ਜੀ। ਹਾਂ ਲਓ ਵੀ ਝੋਟੀ ਕਰੋ ਚੈੱਕ, ਦੂਜਾ ਸੂਆ ਝੋਟੀ ਸੂੰਦੀ ਆ ਦੋਸਤੋ। ਦਿਨ ਪੰਜ ਲੈ ਜੇ, ਸੱਤ ਲੈ ਜੇ, ਜਿੰਨੇ ਵੀ ਲੈ ਜੇ ਉਨੇ ਹੀ ਚੰਗਾ, ਠੀਕ ਆ ਜੀ।
ਇਹ ਵੀ ਸੰਧੂ ਸਾਹਿਬ ਰੇਲ ਗੱਡੀ ਦੇ ਡੱਬਿਆਂ ਨੂੰ ਵੇਖੋ ਫਿਰ, ਲੰਮੀ ਇੱਕ ਸਾਰ
ਹਾਂ ਫਿਟਨੈਸ ਕਰੋ ਚੈੱਕ। ਵੈਸੇ ਪਲੀਆਂ ਪਲੀਤੀਆਂ ਨੂੰ ਆਪਾਂ ਪੂਰੀਆਂ ਸਭੀਆਂ ਸੰਭਾਲੀਆਂ ਹੀ ਕਵਾਂਗੇ, ਕਿਉਂਕਿ ਐਨੀਮਲ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ। ਬੈਕ ਸਾਈਡ ਤੋਂ ਤੁਹਾਨੂੰ ਹਵਾਨਾ ਚੱਡਾ ਦਿਖਾਵਾਂਗੇ।
ਘੋੜੀਆਂ ਨੂੰ ਪੁੱਟਦੀ ਨਹੀਂ ਪੈਰ।
ਬਹੁਤ ਬਹੁਤ ਵਧੀਆ ਆ ਵੇਖੋ ਜੀ, ਠੀਕ ਆ।
ਹਾਂਜੀ,
ਸੋ ਵਜਨ ਵੇਟ ਵਾਲੀਆਂ ਝੋਟੀਆਂ ਨੇ, ਕੋਈ ਲਿੱਸੀਆਂ ਫਿੱਕੀਆਂ ਨਹੀਂ ਗੀਆਂ, ਠੀਕ ਆ।
ਇਹ ਵੀ ਸੰਧੂ ਸਾਹਿਬ ਕੋਈ ਭੈਣ ਭਰਾ ਛੋਟੀ ਨਾ ਗਿਣੇ ਝੋਟੀ, ਇਹ ਵੀ ਵੱਡੀ ਆ ਵੇਖੋ, ਪੂਰਾ ਵਜਨ ਵਟਾ ਦਾ ਵੀ।
ਆ
ਕੈਮਰੇ ਦਾ ਥੋੜੀਆਂ ਡਰਦੀਆਂ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ, ਉਹਨਾਂ ਦਾ ਕੋਈ ਪਰਵਾਹ ਹੀ ਨਹੀਂ ਸੀਗੇ।
ਮਾਲ ਦੋਸਤੋ ਸਾਰਾ ਸਾਫ ਸੁਥਰਾ, ਕਿਸੇ ਪਸ਼ੂ ਦੇ ਵਿੱਚ ਕੋਈ ਉੱਨੀ ਇੱਕੀ ਕੋਈ ਕਮੀ ਪੇਸ਼ੀ ਹੋਈ ਤਾਂ ਆਪਾਂ ਦੱਸ ਦੇਵਾਂਗੇ। ਅਦਰਵਾਈਜ਼ ਜੇਕਰ ਆਪਾਂ ਜਿੰਨੀ ਵੀ ਆਪਾਂ ਕਹਿ ਸਕਦੇ ਆ ਵੀ ਜਿੰਨੀ ਵੀ ਸਿਫਤ ਕਰ ਲਓ ਉਨੀ ਥੋੜੀ ਆ। ਤੇ ਚੰਗੇ ਐਨੀਮਲ ਨੇ, ਠੀਕ ਆ ਜੀ। ਬਾਕੀ ਥਣ ਥੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਆ।
ਸੰਧੂ ਸਾਹਿਬ ਜਿੰਨਾ ਵੀ ਆਪਾਂ ਮਾਲ ਖਾਵਾਂਗੇ ਕਿਸੇ ਦੇ ਬਾਈ ਨਾ ਆਊਗੀ, ਕਿਸੇ ਦਾ ਕੋਈ ਥਣ ਵੱਧ ਘੱਟ ਨਾ ਆਊਗਾ, ਜਿਹਦਾ ਆਊਗਾ ਦੱਸਾਂਗੇ।
ਆਹ ਠੀਕ ਆ ਜੀ। ਹਾਂ ਥੋੜਾ ਜਿਹਾ ਜਿਹੜਾ ਦੋਸਤੋ ਉਪਰੇ ਬੰਦੇ ਤੋਂ ਜਿਵੇਂ ਕਹਿ ਦਈਏ ਨਾ ਵੀ ਐਨੀਮਲ ਥੋੜੇ ਡਰਦੇ ਆ, ਤੇ ਵੈਸੇ ਤੁਸੀਂ ਵੇਖ ਸਕਦੇ ਜੋ ਸਫਾਈਆਂ ਸਫੂਈਆਂ ਬਾ ਕਮਾਲ।
ਉਹ ਤਰ੍ਹਾਂ ਸੰਧੂ ਸਾਹਿਬ ਇਧਰ ਦੇਖੋ ਠੰਡੀ ਚੀਜ਼ ਆ, ਕੋਈ ਚੱਕਰ ਨਹੀਂ ਗਾ, ਗੱਭਣ ਆ।
ਹਾਂ ਆਹ ਦੇਖੋ ਜੀ। ਹਾਂ
ਇਧਰ ਦੇਖੋ, ਇਹ ਨੀ ਆਪਾਂ ਸੂਈਆਂ ਦੇ ਥੱਲੇ ਇਸ ਤਰ੍ਹਾਂ ਬੈਨੇ ਆ, ਕੋਈ ਕੋਈ ਢੁੱਗੀਆਂ ਵੀ ਆਉਂਦੀਆਂ, ਲੈਣੀ ਆਪਾਂ ਚੀਜ਼ ਹੀ ਹੁੰਦੀ।
ਹਾਂ ਟੁਕੀਆਂ ਵੀ ਆਉਂਦੀਆਂ ਹੈ, ਸਹੀ ਆ।
ਇਧਰ ਦੇਖੋ, ਹਾਂ ਇਧਰ ਦੇਖੋ
ਮੈਂ ਬੱਚਾ ਲਾ ਕੇ ਜਿੰਨੇ ਥੱਲੇ ਮਰਜ਼ੀ ਬਹਿ ਜਾਓ, ਪਰ ਗੱਲ ਹੈ ਵੀ ਜਿਹੜੀ ਉਤਨਾ ਬਹਿਣ ਵਾਲੀ ਗੱਲਬਾਤ।
ਹਾਂ,
ਲਓ ਵੀ ਝੋਟੀ ਇਹ ਵੀ ਦੋਸਤੋ ਬਾਕਮਾਲ ਹੈ, ਵੈਸੇ ਸਫਾਈਆਂ ਸਫੂਈਆਂ ਮਾਲਕ ਨੇ ਬੜੀਆਂ ਘੱਟ ਘੱਟ ਕੇ ਲਾਈਆਂ, ਠੀਕ ਆ ਜੀ।
ਬਿੰਦੀਆਂ ਵਾਲਾ ਲੇਵਾ ਸੰਧੂ ਸਾਹਿਬ। ਫਿਰ
ਹਵਾਨੇ ਚੱਡੇ ਦੀ ਸਾਫ ਸੁਥਰੀ ਆ, ਸੱਜੇ ਖੱਬੇ ਆ ਤੁਸੀਂ ਸਾਰੇ ਬੰਨੇ ਕੋਈ ਥਣ ਲੇਵਾ ਵੇਖ ਲਓ, ਤੇ ਫਿਰ ਮੇਰਾ ਵੀਰ ਕਰਿਓ ਗੱਲ ਵੀ ਸ਼ੈ ਕੀ ਆ। ਲੈ ਵੀ ਗੁਰਲਾਲ, ਕਿੰਨੇ ਦੀ ਦੇਣੀ ਆਪਾਂ ਝੋਟੀ?
ਝੋਟੀ ਸੰਧੂ ਸਾਹਿਬ ਇਹ ਵੀ ਤਿਆਰ ਹੋਈ ਲੱਖੋਂ ਬਾਹਰ ਹੀ ਆ, ਪਰ ਇਹਦੀ ਅੱਜ ਦੀ ਡਿਮਾਂਡ ਹੀ ਲੱਖ ਜੀ, ਉਹਦੇ ਵਿੱਚ ਪੰਜ ਹਜ਼ਾਰ ਛੋੜ ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂਜੀ, ਆਹ ਪਚਾਨਵੇਂ ਦੀ।
ਹਾਂਜੀ
ਲਓ ਵੀ ਵੈਸੇ ਪਹਿਲਾਂ ਹੀ ਆਪਾਂ ਰੇਟ ਮੰਨ ਕੇ ਤੁਹਾਡੇ ਵਾਲੇ ਜੇਕਰ ਗੱਲ ਕਰੀਏ, ਆਪਾਂ ਲੈਣ ਦੇਣ ਵਾਲੇ ਰੇਟ ਹੀ ਆ।
ਸੰਧੂ ਸਾਹਿਬ, ਆਪਾਂ ਰੇਡੀਓ ਪਾਉਂਦੇ ਆ ਜਿਹੜਾ ਪਹਿਲੇ ਫੋਨ ਤੇ ਮਾਲ ਵਿਕਦਾ ਹੈ।
ਬਿਲਕੁਲ। ਲਓ ਦੋਸਤੋ, ਲੈਣ ਦੇਣ ਵਾਲੇ ਰੇਟ ਹੁੰਦੇ ਆ, ਡਿਮਾਂਡਾਂ ਡਿਮੂੰਡਾਂ ਬੇਸ਼ੱਕ ਕੋਈ ਅਲੱਗ ਨੇ, ਇਹ ਲੈਣ ਦੇਣ ਵਾਲੇ ਰੇਟ ਆ, ਠੀਕ ਆ, ਉਹਦੇ ਵਿੱਚੋਂ ਕੋਈ ਛੋਟ ਛੱਪਾ ਹੋ ਜਾਊਗਾ।
ਹਾਂ, ਕਈ ਵੀਰ ਸੰਧੂ ਸਾਹਿਬ ਫੋਨ ਤੇ ਮੰਨ ਲਓ ਉਹ ਝੋਟੀ ਆਪਾਂ ਮੰਗਣ ਨੂੰ ਡੇਢ ਲੱਖ ਵੀ ਮੰਗ ਸਕਦੇ ਹਾਂ, ਮੁੜ ਕੇ ਫੋਨ ਤੇ ਕੀ ਫਾਇਦਾ ਤੀਹ ਚਾਲੀ ਹਜ਼ਾਰ ਰੁਪਈਆ ਘਟਾਉਣ ਦਾ।
ਹੂੰ
ਮੁੱਲ ਉਹ ਕਰੋ ਜਿਹੜਾ ਅਗਲੇ ਨੂੰ ਚੰਗਾ ਲੱਗੇ ਵੀ ਯਾਰ ਉਹਨੂੰ ਫੋਨ ਲੈ ਕੇ ਤੇ ਚੀਜ਼ ਖਰੀਦੀਏ।
ਬਿਲਕੁਲ ਬਿਲਕੁਲ। ਨਹੀਂ ਇੰਨਾ ਫਰਕ ਤਾਂ ਚਲੋ ਵੈਸੇ ਹੋਣਾ ਵੀ ਨਹੀਂ ਚਾਹੀਦਾ, ਕੋਈ ਦੋ ਚਾਰ ਹਜ਼ਾਰ ਦੀ ਹੋਵੇ ਕਸਰ ਮੌਕੇ ਤੇ ਕੋਈ ਹਜ਼ਾਰ ਪੰਜ ਸੌ ਦੀ ਨਿਕਲ ਜਾਂਦੀ ਆ।
ਹਾਂਜੀ ਹਾਂ, ਮੁੱਲ ਸੰਧੂ ਸਾਹਿਬ ਹਾਂ ਨਾ ਵਾਲਾ ਹੀ ਹੈ, ਇਹ ਪਚਾਨਵੇਂ ਹਜ਼ਾਰ ਦੀ ਝੋਟੀ ਆਪਾਂ ਦੇ ਦਾਂਗੇ।
ਲੈ ਵੀ ਲਓ ਦੋਸਤੋ, ਵੈਸੇ ਝੋਟੀ ਬੜੀ ਪਿਆਰੀ ਆ, ਕੋਈ ਛੱਡ ਕੇ ਨਹੀਂ ਮੇਰਾ ਵੀਰ ਜਾਂਦਾ ਹੈਗਾ। ਕੋਈ ਚੰਗੇ ਪੈਸੇ ਲਾਉਣੇ ਕਿਸੇ ਭਰਾ ਨੇ, ਚੰਗਾ ਪਸ਼ੂ ਲੱਭ ਰਹੇ ਹੋ ਤੇ ਜ਼ਰੂਰ ਤੁਸੀਂ ਹੱਥ ਪਾਇਓ, ਝੋਟੀ ਬੜੀ ਵਧੀਆ,
ਥਣਾ ਦੀ ਭਾਰ ਪਿੱਛੇ ਦੀ ਗਾਰੰਟੀ ਹੋਵੇ ਇਹਦੀ ਵੀ।
ਠੀਕ ਆ ਜੀ। ਇਹ ਆਈਆਂ ਇੱਕੋ ਘਰੋਂ ਆ, ਮੈਨੂੰ ਲੱਗਦਾ ਤਾਂ ਹੀ ਐਵੇਂ ਡਰਦੀਆਂ ਨੇ ਹੈ।
ਹਾਂਜੀ, ਇਹ ਇੱਕ ਹੀ ਕਰਵਾਇਆ ਜੋੜਾ। ਹਾਂ, ਇਹ ਝੋਟੀ ਸੰਧੂ ਸਾਹਿਬ ਇਹ ਵੀ ਦੂਜੇ ਸੂਏ ਸੂਣੀ ਹੈ, ਇਹਦੇ ਚਾਰ ਤੋਂ ਪੰਜ ਦਿਨ ਪਏ ਜੇ।
ਠੀਕ ਆ ਜੀ। ਵੀ ਤੁਹਾਡੇ ਨਾਲ ਤਾਂ ਗੁਰਲਾਲ ਮੰਨ ਲਾ ਵੀ ਅੱਜ ਭਲਕਾਈਆਂ, ਤੁਹਾਡੇ ਨਾਲ ਤਾਂ ਵਾਹ ਵਾਸਤਾ ਪਿਆ, ਉੱਪਰੇ ਬੰਦੇ ਤੋਂ ਡਰਦੀਆਂ ਨੇ।
ਹਾਂਜੀ ਸੰਧੂ ਸਾਹਿਬ, ਇਹ ਪਿਆਰ ਦੀਆਂ ਭੁੱਖੀਆਂ ਕਰਮਾਂ ਵਾਲੀਆਂ, ਜੋ ਇਹਨਾਂ ਨੂੰ ਹੱਥ ਪੱਲਾ ਮਾਰੋ ਜੇ ਸੈੱਟ ਹੋ ਜਾਂਦੀਆਂ।
ਹਾਂ ਹਾਂ ਆ ਨਹੀਂ, ਮੈਂ ਵੀ ਤਾਂ ਵੇਖੋ ਇਹਨਾਂ ਨੂੰ ਕੈਮਰੇ ਦੇ ਵਿੱਚ ਦੂਰ ਦਰਾਡੇ ਤੱਕ ਵਿਖਾ ਰਿਹਾ, ਮੈਂ ਕਿਹੜਾ ਸਟੇਨ ਗਨ ਫੜੀ ਆ
ਹਾਂ ਹਾਂ, ਡਰਦੀਆਂ ਆਹ।
ਵੈਸੇ। ਆਹੋ
ਪੱਠੇ ਪਏ ਆ, ਚੋਕਰ ਪਾਇਆ ਮਾਸਾ ਦੇ ਗਿੱਜ ਗਈਆਂ ਆਪਣੀਆਂ।
ਆ ਧਿਆਨ ਮੇਰੇ ਧਿਆਨ ਮੇਰੇ ਵਿੱਚ ਹੀ ਆ ਝੋਟੀ ਦਾ।
ਹਾਂਜੀ, ਡਰਦੀ ਹੈ ਨਾ
ਲਓ ਦੋਸਤੋ, ਸ਼ਾਹੀ ਸ਼ੂਈ ਕਰੋ ਚੈੱਕ ਤੇ ਨਵੇਂ ਥੋੜਾ ਕਰ ਲਾ ਨੇੜਿਓਂ ਨੇੜਿਓਂ ਘੁਮਾ ਲਈ ਇੱਥੋਂ, ਕੋਈ ਗੱਲ ਨਹੀਂ, ਥੋੜਾ ਦੂਰੋਂ ਆਪਾਂ ਦਿਖਾਉਣ ਦੀ ਕਰਦੇ ਹਾਂ ਕੋਸ਼ਿਸ਼। ਵੈਸੇ ਮਾੜਾ ਮਾੜਾ ਜਿਹਾ ਕਿਤੇ ਨਾ ਕਿਤੇ।
ਝੋਟੀ ਸੰਧੂ ਸਾਹਿਬ, ਇਹ ਵੀ ਬੜੀ ਪੱਧਰ ਆ ਥਾਂ ਲਵੇ ਦੀ।
ਅੱਛਾ ਗੁਰਲਾਲ, ਇਹ ਸੂਆ ਕਿੰਨਵਾਂ ਸੂਰੀ ਝੋਟੀ?
ਇਹ ਦੂਜਾ ਸੰਧੂ ਸਾਹਿਬ, ਇਹਨੇ ਕੰਨੀਆਂ ਵਾਲੇ ਦੰਦ ਨਹੀਂ ਬਰਾਬਰ ਕੀਤੇ ਜੀ।
ਦੂਜਾ ਸੂਆ, ਠੀਕ ਆ। ਲਓ ਦੋਸਤੋ, ਦੂਜਾ ਸੂਆ ਝੋਟੀ ਨੇ ਸੂਣਾ ਤੇ ਕੰਨੀਆਂ ਵਾਲੇ ਦੰਦ ਹਜੇ ਬਰਾਬਰ ਨਹੀਂ ਕੀਤੇ ਗਏ, ਠੀਕ ਆ ਜੀ। ਤੇ ਬਾਕੀ ਹਵਾਨੇ ਚੱਡੇ ਦੀ ਵੈਸੇ ਸਾਫ ਸੁਥਰੀ ਆ, ਥੋੜਾ ਜਿਹਾ ਧਿਆਨ ਮੇਰੇ ਵਿੱਚ ਆ ਕਿ ਤਕਰੀਬਨ ਇਹਨੂੰ ਲੱਗਦਾ ਵੀ ਕਿਤੇ ਨਾ ਕਿਤੇ ਹੋ ਸਕਦਾ ਕੋਈ ਡਾਕਟਰ ਨਾ ਆਇਆ ਹੋਵੇ ਥੋੜਾ ਜਿਹਾ ਉਹ।
ਲੇਵਾ ਸੰਧੂ ਸਾਹਿਬ ਬੜਾ ਪੱਧਰ ਇਹਦਾ ਵੀ,
ਹਾਂ ਹਾਂ
ਕੱਦ ਵਜਨ ਇਹਦਾ ਵੀ ਚੰਗਾ।
ਆਹ ਦੇਖੋ ਜੀ। ਸੋ ਜਿੰਨਾ ਵੀ ਆਪਾਂ ਤੁਹਾਨੂੰ ਬੜਾ ਨਜ਼ਦੀਕੀ ਤੋਂ ਦਿਖਾ ਦਿੰਨੇ ਆ, ਹਵਾਨੇ ਲੇਵੇ ਦੀ ਸਾਫ ਸੁਥਰੀ ਆ, ਚੱਪੇ ਚੱਪੇ ਤੇ ਥਣ ਲੱਗਾ। ਲੱਗਦਾ ਵੀ ਦੋਸਤੋ ਇੱਕ ਝੋਟੀ ਨੂੰ ਕੱਢ ਦੋ ਦੂਜੀ ਨੂੰ ਪਾ ਲਓ, ਵੀ ਸਿੰਗ ਸੁੰਗ ਦੀ ਬਣਤਰ ਇਸ ਹੱਦ ਕਦਰ ਤੱਕ ਆ। ਤੇ ਬਾਕੀ ਵੇਖੋ ਤੁਸੀਂ ਲੇਵੇ ਦੀ ਬਣਤਰ, ਅੱਧਾ ਅੱਧਾ ਫੁੱਟ ਕਰਮ ਵਾਲੀ ਬਾਹਰ ਨੂੰ ਕੱਢੀ ਖੜੀ ਹੈ। ਲੈ ਗੁਰਲਾਲ, ਦਿਨ ਪੰਜ ਸੱਤ ਪੰਜ ਸੱਤ।
ਪੰਜ ਸੱਤ ਦਿਨ ਸੰਧੂ ਸਾਹਿਬ ਲੈ ਜਾਊਗੀ ਝੋਟੀ ਇਹ।
ਠੀਕ ਹੈ ਵੀਰੇ,
ਇਹਨੇ ਪਹਿਲੇ ਸੂਏ ਨੌ ਅੱਠ ਨੌ ਕਿਲੋ ਦੁੱਧ ਦਿੱਤਾ ਜੀ, ਹੁਣ ਦੂਜੇ ਸੂਏ ਸੂਣੀ ਵਰਗੀ।
ਠੀਕ ਹੈ ਠੀਕ ਹੈ। ਲਓ ਦੋਸਤੋ, ਦੂਜਾ ਸੂਆ ਝੋਟੀ ਨੇ ਸੂਣਾ, ਬਾਕੀ ਤੁਸੀਂ ਮੇਰਾ ਵੀਰ ਆਪ ਚੈੱਕ ਕਰੋ ਬਰੀਕੀ ਦੇ ਵਿੱਚ ਆ, ਠੀਕ ਹੈ ਜੀ।
ਲੇਵੇ ਦੇ ਹਿਸਾਬ ਨਾਲ ਲੇਵੇ ਦੇ ਹਿਸਾਬ ਨਾਲ ਸੰਧੂ ਸਾਹਿਬ ਆਪਾਂ ਪੰਦਰਾਂ ਚੌਦਾਂ ਝੂਠ ਨਹੀਂ ਮਾਰਨਾ, ਗਿਆਰਾਂ ਬਾਰਾਂ ਕਿਲੋ ਦੁੱਧ ਦੇ ਦੂਗੀ।
ਬਿਲਕੁਲ ਬਿਲਕੁਲ।
ਇਧਰ ਦੇਖੋ, ਸਾਰ ਨੂੰ ਲੇਵਾ ਟੱਚ ਕਰੂ ਇਹਦਾ ਜੀ।
ਇਹ ਸੋਹਣਾ ਲੇਵਾ, ਬਾਕੀ ਬਹੁਤ ਸੋਹਣੀ ਹੈ ਦੋਸਤੋ। ਉੱਪਰੋਂ ਬੰਤਰ ਵੀ ਬੜੀ ਵਧੀਆ ਬਾਡੀ ਬੂਡੀ ਦੀ। ਵੈਸੇ ਝੋਟੀ ਨਵੀਂ ਆ, ਘਰੋਂ ਕਈ ਨਾ ਪਸ਼ੂ ਪਹਿਲੀ ਵਾਰੀ ਨਿਕਲਦੇ ਆ ਵਪਾਰ ਲਾਈਨ ਦੇ ਵਿੱਚ, ਉਹਦੇ ਕਰਕੇ ਮਾੜਾ ਮਾੜਾ ਕਿਤੇ ਨਾ ਕਿਤੇ, ਠੀਕ ਹੈ ਜੀ, ਡਰ ਡੁੱਕਰ ਜਿਹਾ ਰੱਖਦੇ ਆ। ਬਾਕੀ ਆ ਤੁਹਾਡੇ ਸਾਹਮਣੇ ਝੋਟੀ ਤੇ ਗੁਰਲਾਲ ਮੁੱਲ ਦੱਸ ਦਿੰਦਾ।
ਮੁੱਲ ਸੰਧੂ ਸਾਹਿਬ ਇਹਦਾ ਕੋਈ ਪਚਾਸੀ ਨਹੀਂ, ਕੋਈ ਨੱਬੇ ਨਹੀਂ, ਇਹਦੀ ਡਿਮਾਂਡ ਹੈਗੀ ਜੀ ਅੱਸੀ ਹਜ਼ਾਰ ਰੁਪਈਆ।
ਹਾਂ, ਅੱਛਾ ਜੀ,
ਇਹ ਜੈਸ ਨੂੰ ਪਝੱਤਰ ਹਜ਼ਾਰ ਦੀ
ਵੀ ਜਿੱਥੇ ਆਪਾਂ ਦੇ ਹੀ ਦੇਣੀ ਆ।
ਦੇ ਦੇਣੀ ਸੰਧੂ ਸਾਹਿਬ, ਹਾਂ ਨਾ ਹੀ ਆ।
ਠੀਕ ਆ ਵੀਰੇ।
ਹਾਂਜੀ।
ਲਓ ਵੀ ਪਝੱਤਰ ਹਜ਼ਾਰ ਦੋਸਤੋ, ਪਚੱਤਰ ਹਜ਼ਾਰ ਦੀ ਇਹ ਝੋਟੀ ਮਿਲ ਜਾਣੀ ਆ ਤੁਹਾਨੂੰ। ਤੀਜਾ ਨੰਬਰ ਆ, ਵੇਰਵਾ ਪਾ ਦਿੰਦੇ ਆ।
ਇਹ ਸੰਧੂ ਸਾਹਿਬ ਜੋ ਵੀ ਆਪਾਂ ਰੇਟ ਪਾਉਂਦੇ ਆ ਨਾ, ਇਹਨਾਂ ਦੇ ਵਿੱਚ ਛੋਟ ਹੀ ਹੋਣੀ ਆ।
ਹਾਂ ਬਿਲਕੁਲ ਵੀਰੇ।
ਕੋਈ ਪੰਜ ਪੰਜ ਸੱਤ ਸੱਤ ਹਜ਼ਾਰ ਤਾਂ ਠਾਣੀ ਜਾਣੀਆਂ, ਇਹਦੇ ਵਿੱਚ ਛੋਟ ਹੀ ਹੋਣੀ ਮੌਕੇ ਤੇ।
ਹੂੰ ਠੀਕ ਆ। ਲਓ ਵੀ ਇੱਕ ਨੈਕਸਟ ਦੋਸਤੋ ਤੁਹਾਨੂੰ ਵੈੜ ਦਿਖਾ ਦਿੰਦੇ ਆ, ਕ੍ਰਾਸ ਅੰਗ ਦੇ ਵਿੱਚ ਆ, ਕੋਈ ਸਾਹੀਵਾਲ ਦਾ ਕੋਈ ਰਾਠੀ ਦਾ ਵਿੱਚ ਥੋੜਾ ਮਿਕਸ ਅਪ ਤੁਸੀਂ ਕ੍ਰਾਸ ਮੰਨ ਲਿਓ। ਤੇ ਇਹਦਾ ਗੁਰਲਾਲ ਸੂਆ ਕਿੰਨਵਾਂ ਵੈੜ ਦਾ?
ਸੂਆ ਸੰਧੂ ਸਾਹਿਬ ਇਹਦਾ ਦੂਜਾ।
ਦੂਸਰਾ ਸੂਆ।
ਹਾਂਜੀ,
ਲਓ ਵੀ ਦੂਜਾ ਸੂਆ, ਤੇ ਇੱਕ ਵਾਰੀ ਤੁਹਾਨੂੰ ਆਪਾਂ ਬਾਹਰ ਇੱਧਰ ਕੱਢ ਕੇ ਦਿਖਾ ਦਿੰਦੇ ਆ, ਠੀਕ ਆ ਜੀ।
ਇੱਕ ਹਫ਼ਤਾ ਸੰਧੂ ਸਾਹਿਬ ਇਹਦਾ ਅਜੇ ਬਾਕੀ ਆ।
ਆਹ ਕਰੋ ਚੈੱਕ, ਜਿਵੇਂ ਆਪਾਂ ਗਦਰੀ ਰਾਠੀਆਂ ਵੇਖਦੇ ਆ, ਗਦਰੀ ਰਾਠੀ ਵੇਖਦੇ ਆ ਦੋਸਤੋ, ਕਲਰ ਦਾ ਥੋੜਾ ਜਿਹਾ ਉਹ ਤਰ੍ਹਾਂ ਤੁਸੀਂ ਰੱਖ ਸਕਦੇ ਵੀ ਕਲਰ ਉਵੇਂ ਦਾ ਥੋੜਾ ਜਿਹਾ ਬਲੈਕ ਵਿੱਚ ਜਿਹੜੇ ਸਪੋਰਟ ਹੈਗੇ ਆ ਵਿੱਚ ਵਾਈਟ ਦੇ ਵਿੱਚ ਕੁਝ ਬਰਾਊਨ ਸਪੋਰਟ ਨੇ। ਤੇ ਦੂਜਾ ਸੂਆ ਵੀਰ ਮੇਰਾ ਕੋਈ ਮੰਨ ਲਏ ਚਾਹੇ ਕੋਈ ਤੀਜਾ ਦੂਜਾ, ਇੱਥੇ ਖੇਡਣ ਡਈ ਕਰਮਾਂ ਵਾਲੀ। ਤੇ ਬਿਲਕੁਲ।
ਇਹ ਸੰਨੀ ਦਿਓਲ ਵਾਲੀ ਗਦਰ ਆ ਸੰਧੂ ਸਾਹਿਬ। ਹਾਂ, ਇਹ ਹੈਗੀ ਠੰਡੀ ਸੀ ਆ।
ਅੱਛਾ ਗੁਰਲਾਲ, ਤਕਰੀਬਨ ਆਪਣੇ ਕੋਲ ਜਿੰਨਾ ਮਾਲ ਆ ਤਕਰੀਬਨ ਆਪਾਂ ਘਰਾਂ ਦੇ ਵਿੱਚੋਂ ਲੈਨੇ ਆ।
ਇਹ ਦੇਖੋ। ਹਾਂ ਹਾਂਜੀ
ਕੋਈ ਵੀਰਾਂ ਨੇ ਬੈਕਗ੍ਰਾਉਂਡ ਦੀ ਦੱਸੀ ਕੋਈ ਦੁੱਧ ਦੁੱਧ
ਸੰਧੂ ਸਾਹਿਬ ਇਹਦਾ ਪੰਦਰਾਂ ਕਿਲੋ ਵੀ ਉਹਨੇ ਦੱਸਿਆ ਵੀ ਆਪਾਂ ਦੁੱਧ ਚੋਂਦੇ ਰਹੇ ਆ। ਦੁੱਧ ਚਿੱਟਾ ਮੱਝਾਂ ਵਰਗਾ ਜਿਹਦਾ।
ਪਿਛਲੇ ਸੂਬੇ? ਠੀਕ ਆ।
ਹਾਂ, ਆਪਾਂ ਤਿੱਪੀ ਆ, ਤਿੱਪਣ ਚ ਸ਼ਹਿਦ ਆਉਣ ਡਿਆ, ਠੰਡੀ ਸੀਲ ਆ, ਕੋਈ ਆਂਦੀ ਨਹੀਂ।
ਹੂੰ
ਇਹ ਦੇਖੋ।
ਲਓ ਜੀ, ਆ ਕਰੋ ਚੈੱਕ, ਇੱਕ ਵਾਰੀ ਤੁਹਾਨੂੰ ਥੋੜਾ ਆਪਾਂ ਦਿਖਾ ਦਿੰਨੇ ਆ।
ਹਾਂ,
ਆਹ ਵੇਖੋ ਜੀ, ਹਵਾਨੇ ਚੱਡੇ ਦੀ ਇੱਕ ਵਾਰੀ ਪੂਰੀ ਤੁਸੀਂ ਨਜ਼ਦੀਕੀ ਤੋਂ ਦੇਖ ਲਓ।
ਇੱਧਰ ਆਜੋ ਸੰਧੂ ਸਾਹਿਬ, ਆਇਆ ਬੰਨੇ ਵੇਖੋ ਆਣ ਕੇ।
ਆਹ ਲਓ ਜੀ,
ਇੱਧਰ ਦੇਖੋ
ਲਓ ਜੀ। ਸੋ ਠੰਡੀ ਧੀਰੀ ਆ, ਵੈਸੇ ਸੀਲ ਸਾਊ ਆ ਦੋਸਤੋ, ਠੀਕ ਆ ਜੀ। ਇੰਨਾ ਚਿਰ ਤਾਂ ਐਨੀਮਲ ਨੂੰ ਹੱਥ ਲਾਈਏ ਤੇ ਭੜਕਾ ਕੇ ਮਾਰਦਾ ਦੂਰ
ਸੰਧੂ ਸਾਹਿਬ, ਲੱਤ ਮਾਰਦੀ ਗਾਂ ਦੇ ਗਾੜੀਆਂ ਮੂੰਹ ਤੇ, ਪਰ ਆਪਣੀਆਂ ਨਹੀਂ ਮਾਰਦੀਆਂ।
ਆ। ਬਸ ਬਸ, ਬਾਕੀ ਜਿੰਨੀ ਹੈ ਗੁਰਲਾਲ ਚਲੋ ਸੰਭੀ ਸੁਭੀ ਐਡੀ ਨਹੀਂ ਗੱਲ।
ਪਲੀ ਸੰਧੂ ਸਾਹਿਬ ਪੂਰੀ ਵੇਖੋ,
ਹਾਂ ਭਲੂਣ ਦੋਸਤੋ ਨਾਰਮਲੀ ਤੁਹਾਨੂੰ ਨਜ਼ਰ ਆਊਗੀ, ਭਲੂਣ ਭਲਾਣ ਪਾ ਕੇ ਕਰਮਾਂ ਵਾਲੀ ਚੱਡਾ ਬਣਾਊਗੀ ਤੇ ਸੂਊਗੀ, ਠੀਕ ਆ।
ਚੱਡਾ ਸੰਧੂ ਸਾਹਿਬ ਪੂਰੀ ਬਣੂਗੀ ਗਾਂ ਜੀ, ਅਜੇ ਕੋਈ ਸੂਣ ਦੀ ਪਰਵਾਹ ਨਹੀਂ ਇਹਨੂੰ ਕਰਮਾਲੀ ਨੂੰ। ਤੇ
ਸੋ ਤੋਰੇ ਤਾਰੇ ਦੀ ਵੀ ਬੜੀ ਠੰਡੀ ਆ, ਸੀਲ ਸਾਊ ਆ ਵੈਸੇ, ਠੀਕ ਆ ਜੀ। ਤੇ ਬਾਕੀ ਅੱਗੇ ਲੈਣੇ ਦੇਣੇ ਮੁਕੱਦਰ ਹਮੇਸ਼ਾ
ਸੰਧੂ ਸਾਹਿਬ ਗਾਂ ਦੇ ਆਪਾਂ ਉਹ ਲੈਨੇ ਆ ਜਿਹੜੀ ਪਹਿਲੇ ਫੋਨ ਤੇ ਵਿਕਦੀ ਆ।
ਆ। ਬਸ ਜੀ ਬਸ,
ਗਾਂ ਦੇ ਤੁਹਾਨੂੰ ਆਪਾਂ ਦੱਸਿਆ ਵੀ ਐ ਕੁੰਡੇ ਤੇ ਜਿਹੜੀ ਪਾ ਦਈਦੀ ਆ ਨਾ, ਪਟਾਕੇ ਪਾ ਜਾਂਦੀ ਕਰਮਾਂ ਵਾਲੀ।
ਹਾਂ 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 ਬਿਲਕੁਲ ਬਿਲਕੁਲ। ਵੈਸੇ ਮਾਲ ਦੋਸਤੋ ਚਲੋ ਦੱਸਣ ਦੀ ਲੋੜ ਨਹੀਂ ਗੀ, ਵੈਸੇ ਭਰਾਵਾਂ ਨੂੰ ਜਿੰਨੀ ਵਾਰੀ ਵੀ ਆਪਾਂ ਮਾਲ ਵਿਖਾਇਆ ਇਸ ਘਰੋਂ, ਸਾਰੇ ਵੀਰ ਵੈਸੇ ਨਾਰਮਲੀ ਕਮੈਂਟ ਕਰਦੇ ਆ ਵੀ ਪਸ਼ੂ ਸਾਫ ਸੁਥਰੇ ਆ ਤੇ ਪਰਤੇ ਵਿੱਚ ਬੜੇ ਜਾਇਜ਼ ਹੁੰਦੇ ਆ, ਠੀਕ ਆ।
ਇਹ ਦੇਖੋ ਸੰਧੂ ਸਾਹਿਬ,
ਆਹ ਦੇਖੋ ਜੀ,
ਅੱਜ ਨਹੀਂ ਢਿੱਲ ਢੁੱਲ ਕੱਢਣੀ ਕਰਮਾਂ ਵਾਲੀ ਨੇ, ਦੇਖੋ।
ਸਹੀ ਹੈ ਜੀ।
ਹਾਂ
ਲੈ ਗੁਰਲਾਲ, ਦੇਣੀ ਕਿੰਨੇ ਦੀ ਹੈ ਬੈੜ?
ਸੰਧੂ ਸਾਹਿਬ ਕੋਈ ਸੱਠ ਨਹੀਂ, ਕੋਈ ਪਚਵੰਜਾ ਨਹੀਂ, ਕੋਈ ਪੰਜਾਹ ਨਹੀਂ, ਪੰਤਾਲੀ ਹਜ਼ਾਰ ਦੀ ਜੱਸ ਨੂੰ।
ਪੰਤਾਲੀ ਦੀ।
ਹਾਂਜੀ
ਲਓ ਵੀ ਪੰਤਾਲੀ ਹਜ਼ਾਰ ਦੀ।
ਹਾਂਜੀ।
ਠੀਕ ਹੈ ਜੀ, ਪੰਤਾਲੀ ਹਜ਼ਾਰ ਦੀ। ਇਹ ਪੰਤਾਲੀ ਹਜ਼ਾਰ ਦੀ ਦੋਸਤੋ ਤੁਹਾਨੂੰ ਮਿਲੂਗੀ ਅੱਜ। ਵੈੜ ਪ੍ਰੋਪਰ ਤੁਹਾਨੂੰ ਦਿਖਾਤੀ ਆ, ਥਣ ਲੇਵੇ ਦੀ ਸਾਫ ਸੁਥਰੀ ਆ, ਉੱਤੋਂ ਬਾਡੀ ਬੂਡੀ ਚੰਗੀ ਆ।
ਤੇ ਲੰਮੇ ਜੋੜੇ ਸੰਧੂ ਸਾਹਿਬ ਗਲੇ ਨਹੀਂ ਰੱਖਦੇ ਆਪਾਂ, ਉਧਰ ਵੱਛੀ ਪਾਈ ਆ ਬਤਾਲੀ ਹਜ਼ਾਰ ਮੁੱਲ ਪਾ, ਇਕਤਾਲੀ ਹਜ਼ਾਰ ਦੀ ਵੀਰ ਨੂੰ ਦਿੱਤੀ ਆ।
ਹਾਂ ਹਾਂ
ਇੱਥੇ ਆਪਣੇ ਘਰੇ ਪੰਜ ਹਜ਼ਾਰ ਮੁਨਾਫਾ ਮਿਲਦਾ ਰਿਹਾ, ਉਹਨਾਂ ਨਹੀਂ ਵੇਚੀ।
ਸਹੀ ਆ, ਪਰ ਰੱਖਣ ਵਾਲੇ ਵੀਰ ਹੁੰਦੇ ਕਈ।
ਹਾਂ ਸੰਧੂ ਸਾਹਿਬ ਫਾਇਦਾ ਕੀ ਡੰਗਰ ਲਿਆਂਦੇ ਦਾ ਜੇ ਦੋ ਥਾਵਾਂ ਤੇ ਕਮਾਈ ਨਾ ਕਰਾਵੇ ਜਾ ਕੇ।
ਸਹੀ ਆ। ਇੱਧਰ ਕਿਸਾਨ ਵੀਰੋ ਜਿਹੜੇ ਐਨੀਮਲ ਸੋਏ ਸਵਾਏ ਆ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਲਾਸਟ ਵਿੱਚ ਦੋ ਹੀ ਝੋਟੀਆਂ ਨੇ, ਮੱਝਾਂ ਝੋਟੀਆਂ ਨੇ, ਠੀਕ ਹੈ ਜੀ, ਦੋਵੇਂ ਸੂਈਆਂ ਸਵਾਈਆਂ ਨੇ। ਤੇ ਗੁਰਲਾਲ ਇੱਥੋਂ ਸਟਾਰਟ ਕਰ ਦਈਏ, ਪੰਜਵਾਂ ਨੰਬਰ ਹੈ ਤੇ ਨਾਲ ਦੀ ਨਾਲ ਸਮੈਹ ਦੀ ਡਿਟੇਲ ਦੇ ਦਈਏ।
ਇਹ ਪੰਜਵਾਂ ਨੰਬਰ ਹੈ ਸੰਧੂ ਸਾਹਿਬ, ਤੀਜਾ ਸੂਆ ਮੱਝ ਸੂਈ ਜੇ, ਅੱਜ ਤੀਜਾ ਹੀ ਦਿਨ ਹੋ ਗਿਆ ਜੇ ਸੂਈ ਨੂੰ, ਮਗਰਾ ਕੱਟਾ ਜੀ।
ਲਓ ਮਗਰ ਕੱਟਾ ਆ ਗਿਆ।
ਹਾਂਜੀ
ਲਓ ਵੀ ਆ ਬਿਲਕੁਲ ਬਿੱਲੀ ਮਣਕੀ ਵਿੱਚ ਅੱਖ ਦੇ ਵਿੱਚ ਕੱਟਾ ਮਗਰ, ਠੀਕ ਹੈ ਜੀ। ਤੇ ਤੀਜਾ ਸੂਆ ਮੈਂ ਸੂਈ ਹੈ ਤੇ ਤੀਜਾ ਹੀ ਦੇਣੇ ਅੱਜ। ਬੋਲਾ ਕਿੰਨਾ ਕੁ?
ਸਿੰਘ ਬਹੁਤ ਸੰਧੂ ਸਾਹਿਬ ਅੱਠ ਕਿਲੋ ਜਿਹੜਾ ਹੁਣ ਹਾਜ਼ਰ ਆ।
ਅੱਠ ਕਿਲੋ।
ਸਿੰਘ ਸੁੰਗ ਵੇਖੋ ਬਹੁਤ ਸੋਹਣਾ ਦਾ, ਚਵਾਈ ਇੱਕ ਨੰਬਰ ਆ, ਕੋਈ ਭੋਰ ਛਿੱਟਾ ਹੋਵੇ ਥਣ ਵੱਧ ਘੱਟ ਹੋਵੇ ਗਰੰਟੀ ਹੋਊ ਆਪਣੀ।
ਆ ਚਵਾ ਚਬੂ ਦੀ ਕਿਵੇਂ ਆ? ਠੀਕ ਹੈ। ਲਓ ਵੀ ਬਾਕੀ ਦੋਸਤੋ ਚੋਣ ਚਵਾ ਦੀ ਜਿਹੜੀ ਇੱਕ ਨੰਬਰ ਆ, ਕਿਉਂਕਿ ਗੁਰਲਾਲ ਵੀਰ ਹੁਣਾਂ ਦੀ ਗੱਲ ਕਰ ਲਈਏ ਤੇ ਕੋਈ ਦੋ ਟਾਈਮ ਕੋਈ ਤਿੰਨ ਟਾਈਮ ਕੋਈ ਚਾਰ ਡੰਗ ਆਪਣੀ ਚਵਾਈ ਕੀਤੀ ਇਹਨਾਂ ਨੇ, ਉਸ ਬਿਹਾਫ ਤੇ ਆਪਾਂ ਗੱਲ ਕਰਦੇ ਹਾਂ।
ਸੰਧੂ ਸਾਹਿਬ ਆਪਣਾ ਦੁੱਧ ਵਾਲੇ ਬੰਦੇ ਨਹੀਂ ਕਦੇ ਲਾਮਾ ਆਇਆ, ਆਪਾਂ ਦੁੱਧ ਅਗਲੇ ਨੂੰ ਉਹ ਦੱਸਣਾ ਜਿਹੜਾ ਚਵਾ ਕੇ ਤੋਰਨਾ। ਜੇ ਕੋਈ ਆਣ ਕੇ ਚਾਹੁੰਦਾ ਤੇ ਅੱਠ ਲੀਟਰ, ਜੇ ਕੋਈ ਆਨਲਾਈਨ ਮੰਗਾਉਂਦਾ ਸੱਤ ਤੇ ਲੈ ਲੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਭਰਾਵੋ, ਠੀਕ ਆ ਜੀ। ਸੋ ਅੱਠ ਸੱਤ ਅੱਠ ਸੱਤ ਕਿਲੋ ਹੁਣ ਬੋਲਾ ਅੱਜ ਤੀਜੇ ਦਿਨ ਦੀ ਸੂਈ ਥੱਲੇ। ਸੋ ਚਵਾ ਚਬੂ ਦੀ ਦੋਸਤੋ ਚੰਗੀ ਨਿਕਲੀ ਆ ਵੀਰਾਂ ਦਾ, ਤੇ ਹਾਈਟ ਮੀਡੀਅਮ ਆ, ਬਾਕੀ ਵਜਨ ਲੋਡ ਬੜਾ। ਇੱਕ ਵਾਰੀ ਸੂਸ ਬਾਅਦ ਜਾ ਕੇ ਵੈਸੇ ਵੀ ਪਸ਼ੂ ਤਹਿ ਜੀ ਲਾ ਜਾਂਦਾ ਜਿੰਨਾ ਮਰਜ਼ੀ ਰਾਜੀ ਹੋਵੇ, ਬਟ ਇੱਥੇ ਆਪਾਂ ਤੁਹਾਨੂੰ ਨੋਟ ਕਰਾ ਦਿੰਨੇ ਆ, ਠੀਕ ਆ ਜੀ। ਕੋਈ ਐ ਨਹੀਂ ਲੱਗਦਾ ਪਿਆ ਕਿ ਇੱਕ ਵਾਰੀ ਸੂਸ ਪਾ ਕੇ ਖਰੇ ਪਸ਼ੂ ਵੀਕ ਹੋ ਗਿਆ ਜਾਂ ਥੋੜਾ ਜਿਹਾ ਲਸੇਰੇਪਣ ਦੇ ਵਿੱਚ ਆ। ਚੰਗੀ ਆ ਬਾਡੀ ਬਣਤਰ ਦੇ ਅਕੋਰਡਿੰਗ ਵੇਖੀਏ ਤੇ।
ਸੰਧੂ ਸਾਹਿਬ ਤਾਂ ਆ ਮੱਝਾਂ ਜਿੱਡੀ ਤੇ ਹੈਗੀ ਆ, ਪਰ ਉਹ ਹੈਗੇ ਹਾਥੀ ਆ ਵੱਡੇ ਜਿਹੜੇ ਪਹਿਲਾਂ ਵੇਖੇ ਆਪਾਂ।
ਹਾਂ ਹਾਂ ਬਿਲਕੁਲ ਬਿਲਕੁਲ। ਆਹ ਦੇਖੋ ਜੀ, ਠੀਕ ਆ। ਗੁਰਲਾਲ ਮੁੱਲ ਵਾਲੀ ਕੀ ਕਰਦਾ ਵੀਰ, ਇਹ ਮੱਝ ਦਵਾਂਗੇ ਕਿੰਨੇ ਦੀ?
ਮੁੱਲ ਸੰਧੂ ਸਾਹਿਬ ਗਿੱਲਾ ਨਾੜੂ ਤਾਜੀ ਸੂਈ ਆ, ਦੁੱਧ ਦਸ ਕਿਲੋ ਦਾ ਨਹੀਂ ਮਰਦੀ।
ਆ
ਮੁੱਲ ਕਰਨ ਨੂੰ ਭਾਵੇਂ ਪਝੱਤਰ ਅੱਸੀ ਕਰੀ ਜਾਈਏ ਕੋਈ ਫਾਇਦਾ ਨਹੀਂ।
ਆ
ਡਿਮਾਂਡ ਸਤਾਹਠ ਹਜ਼ਾਰ ਜੱਸ ਨੂੰ ਪੈਂਹਠ ਦੀ।
ਪੈਂਹਠ ਦੀ।
ਹਾਂਜੀ
ਲਓ ਵੀ ਲੈ ਦੇ ਦੋਸਤੋ ਪੈਂਹਠ ਹਜ਼ਾਰ ਆ, ਠੀਕ ਹੈ। ਡਿਮਾਂਡ ਭਾਵੇਂ ਸਤਾਹਠ ਆ ਭਾਵੇਂ ਸੱਤਰ ਆ, ਤੇ ਪੈਂਹਠ ਹਜ਼ਾਰ ਲੈ ਦੇ ਆ। ਆ ਬਹਿਣੀ ਵਾਲੇ ਪਾਸਿਓਂ ਆਪਾਂ ਤੁਹਾਨੂੰ ਦਿਖਾ ਦਿੰਦੇ, ਨਾੜੀ ਦੋਵੇਂ ਪਾਸੇ ਮੋਟੀ ਆ, ਮਿਲਕ ਨਾੜੀ, ਠੀਕ ਆ ਜੀ। ਤੇ ਹਵਾਨੇ ਚੱਡੇ ਦੀ ਬਣਤਰ ਇੱਕ ਵਾਰੀ ਤੁਹਾਨੂੰ ਆਪਾਂ ਲਾਗਿਓਂ ਦਿਖਾ ਦਿੰਦੇ ਆ ਥੋੜਾ ਜਿਹਾ ਜ਼ੂਮ ਕਰਕੇ।
ਡਾਬਿਆ ਸੰਧੂ ਸਾਹਿਬ ਦੋ ਮਨੀ ਬਹਾਨੇ ਦੇ ਆਉਂਦੀ ਨੀਲੀ ਰਾਵੀ ਜੀ ਇਹ ਵੀ।
ਹਾਂ ਆਹ ਦੇਖੋ ਜੀ, ਠੀਕ ਹੈ ਜੀ। ਸੋ ਪੈਂਹਠ ਹਜ਼ਾਰ ਦਾ ਇਹ ਨਗ ਮਿਲ ਜੂਗਾ ਤੁਹਾਨੂੰ। ਇਸ ਤੋਂ ਬਾਅਦ ਗੁਰਲਾਲ ਆਪਣੇ ਕੋਲ ਜਿਹੜੀ ਆ ਆ ਗਈ ਹੈ,
ਇਹ ਸੰਧੂ ਸਾਹਿਬ ਇਹ ਪਿਸਟਲ ਹੀ ਆ ਇਹਦੇ।
ਇਹ
ਇਹ ਤੀਜੇ ਸੂਏ ਸੂਈ ਜੇ, ਇਹਨੂੰ ਅੱਜ ਚੌਥਾ ਦਿਨ ਹੋ ਗਿਆ ਸੂਈ ਨੂੰ, ਇਹਦੇ ਮਗਰ ਕੱਟਾ ਜੀ।
ਹਾਂ ਠੀਕ ਆ।
ਇਹਦੇ ਥੱਲੇ ਅੱਠ ਸਾਢੇ ਅੱਠ ਕਿਲੋ ਜਿਹੜਾ ਮਿੰਤੀ ਵਾਲਾ ਦੁੱਧ ਆ।
ਅੱਠ ਸੱਤ ਕੁ ਦਿਨ ਹੋ ਗਏ ਸੂਈ ਨੂੰ, ਚੌਥਾ ਪੰਜਵਾਂ ਦਿਨ, ਅੱਠ ਸੱਤ ਕਿਲੋ ਦੁੱਧ ਹੀ ਆ,
ਨਹੀਂ ਸੰਧੂ ਸਾਹਿਬ ਚੌਥਾ ਪੰਜਵਾਂ ਦਿਨ ਹੋਇਆ ਸੂਈ ਨੂੰ ਇਹਨੂੰ। ਅੱਠ ਕਿਲੋ ਸੰਧੂ ਸਾਹਿਬ, ਅੱਠ ਸਾਢੇ ਅੱਠ ਕਿਲੋ ਮਿੰਤੀ ਵਾਲਾ।
ਠੀਕ ਆ। ਤੇ ਬੋਲੇ ਦੇ ਵਿੱਚ ਹੀ ਆ ਤਕਰੀਬਨ ਇਹ ਵੀ।
ਹਾਂ ਹਾਂਜੀ
ਆਹ ਕਰੋ ਚੈੱਕ, ਠੀਕ ਆ ਜੀ। ਸੂਆ ਇਹ ਵੀ ਤੀਜਾ ਹੀ ਆ, ਠੀਕ ਆ ਜੀ, ਤੀਜਾ ਸੂਆ ਤੇ ਹਾਈਟ ਮੀਡੀਅਮ ਦੇ ਵਿੱਚ ਆ, ਮੀਡੀਅਮ ਜੀ ਹਾਈਟ ਮੀਡੀਅਮ ਦਰਮਿਆਨੀ ਕੋਈ ਵੀਰ ਮੰਨ ਲੇ।
ਦਸ ਕਿਲੋ ਦੁੱਧ ਚਵਾ ਦੂਗੀ ਸੰਧੂ ਸਾਹਿਬ ਇਹ ਵੀ, ਦਸ ਕਿਲੋ ਦੁੱਧ ਚਵਾਈ ਜਾਊ ਵੀ।
ਹਾਂਜੀ ਠੀਕ ਆ।
ਹਾਂਜੀ
ਬਹੁਤ ਖੂਬਸੂਰਤ ਆਹ ਫੇਸ ਕੁਆਲਿਟੀ ਕਰੋ ਚੈੱਕ ਜੀ।
ਸਿੰਘ ਸੁੰਗ ਵੇਖੋ ਇਹਦੇ ਬਹੁਤ ਸੋਹਣੇ, ਨਿੱਕੇ ਨਿੱਕੇ ਸਿੰਘ ਦੋਵੇਂ।
ਹਾਂ, ਜੋੜੀ ਇਹ ਵੀ ਮੈਨੂੰ ਲੱਗਦਾ ਗੁਰਲਾਲ ਇੱਕੋ ਕਰਵੀਂ ਆ,
ਇਹ ਵੀ ਇੱਕੇ ਗਵਾਈ ਜੋੜੀ।
ਚਿਹਰੇ ਮੋਹਰੇ ਤੋਂ ਲੱਗਣ ਡਿਆ।
ਹਾਂ, ਘਲਾ ਵੀ ਆਪਾਂ ਇੱਕੇ ਕਰਾਈ ਦੇਣੀਆਂ ਜੋ ਭੈਣ ਭਰਾ ਆਖੂ ਤੇ।
ਹਾਂ, ਥੋੜਾ ਗੁਰਲਾਲ ਇਹਨੂੰ ਮੇਰੇ ਨੇੜਿਓਂ ਘੁਮਾ ਦੀ ਮਾੜਾ ਜਿਹਾ, ਐਂ ਕਰਕੇ ਦਸ ਕੁ ਕਦਮ ਤੋਰਦੀ ਐ ਕਰਕੇ। ਮਗਰ ਇਹਦੇ ਕੀ ਸੀ ਗੁਰਲਾਲ?
ਮਗਰ ਇਹਦੇ ਸੰਧੂ ਸਾਹਿਬ ਕੱਟਾ ਹੀ ਆ।
ਮੇਲ ਹੀ ਹੈ ਨਾ, ਮੈਂ ਦੋ ਮਗਰ ਕੱਟੇ ਆ।
ਹਾਂਜੀ, ਦੋਵਾਂ ਮਗਰ ਹੀ ਕੱਟੇ ਆ।
ਆ ਲਾਗਿਓਂ ਘੁਮਾ ਕੇ ਦਿਖਾ ਦਈਏ ਥੋੜਾ ਜਿਹਾ।
ਥਾਂ ਲੇਵਾ ਪੱਧਰ ਇਹਦਾ ਵੀ।
ਲਓ ਦੋਸਤੋ, ਲੇਵੇ ਲੂਵੇ ਦੀ ਵੈਸੇ ਪੱਧਰ ਦਿਖਾਈ ਦੇ ਰਹੀ ਆ।
ਆਹ ਬੱਚਾ ਜਿਹਦਾ ਬੱਚਾ ਉਹ ਖਾ ਦੋ,
ਆਹ ਦੇਖੋ ਜੀ, ਇਹ ਕੱਟਾ ਜੇ, ਠੀਕ ਆ।
ਉਹ ਵੀ ਕਰਦੇ ਰੈਡੀ ਬੱਚਾ ਬਸ।
ਲਓ ਵੀ ਦੋ ਹੀ ਅੱਜ ਮੱਝਾਂ ਸੂਈਆਂ ਸਵਾਈਆਂ ਨੇ, ਠੀਕ ਆ ਜੀ, ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਤੀਆਂ ਨੇ। ਤੇ ਤਕਰੀਬਨ ਇਹਦੇ ਥੱਲੇ ਵੀ ਅੱਠ ਕਿਲੋ ਕੋਈ ਵੀਰ ਬੋਲਾ ਮੰਨ ਲਏ, ਕੱਚਾ ਬੋਲਾ ਮੰਨ ਲਏ, ਠੀਕ ਆ। ਇਸ ਵਕਤ ਗੁਰਲਾਲ ਇਹ ਕਿੰਨੇ ਦੀ ਦਵਾਂਗੇ ਅੱਜ?
ਇਹਦੀ ਡਿਮਾਂਡ ਸੰਧੂ ਸਾਹਿਬ ਭਾਵੇਂ ਸੱਤਰ ਕਰੀ ਜਾਈਏ, ਸਤਾਹਠ ਕਰੀ ਜਾਈਏ, ਵੀ ਪੈਂਹਠ ਦੀ। ਜੇ ਕੋਈ ਜੋੜੀ ਲਊ ਫਿਰ ਇੱਕ ਪੰਜੀ ਦੀ।
ਪੈਂਹਠ ਹਜ਼ਾਰ। ਠੀਕ ਹੈ ਜੀ। ਲਓ ਵੀ ਇਹ ਵੀ ਪੈਂਹਠ ਦੀ ਆ, ਠੀਕ ਆ।
ਪੈਂਹਠ ਪੈਂਹਠ ਇੱਕ ਤੀਹ, ਜੇ ਕੋਈ ਜੋੜੀ ਲਊ ਤੇ ਫਿਰ ਇੱਕ ਪੰਜੀ ਦੀਆਂ ਦੋਵੇਂ ਦੋਵੇਂ ਹੀ।
ਆਹ ਵੀ ਸਵਾ ਲੱਖ ਦੀਆਂ ਹੀ। ਲੈ ਵੀ ਸਵਾ ਲੱਖ ਦੀਆਂ ਦੋਵੇਂ ਪੈ ਜਾਣੀਆਂ ਝੋਲੀ।
ਹਾਂ ਨਾ ਹੀ।
ਲੈ ਵੀ ਠੀਕ।
ਹਾਂ, ਜੈਸ ਨੋ ਆ ਸਵਾ ਦੀ, ਕੋਈ ਇੱਕ ਵੀਹ ਕੋਈ ਬਾਈ ਨਹੀਂ।
ਹਾਂ ਆ ਬਿਲਕੁਲ।
ਹਾਂ ਨਾ ਇੱਕ ਪੰਜੀ ਦੀਆਂ ਹੋਣੀਆਂ।
ਲਓ ਦੋਸਤੋ, ਵੈਸੇ ਪੈਂਹਠ ਪੈਂਹਠ, ਠੀਕ ਹੈ ਜੀ, ਇੱਕ ਤੀਹ ਆ ਤੇ ਸਵਾ ਦੀ ਤੁਹਾਨੂੰ ਮਿਲ ਜੂਗੀ ਇਹ ਜੋੜੀ। ਤੇ ਮੱਝਾਂ ਦੋਵੇਂ ਸੂਈਆਂ ਸਵਾਈਆਂ ਨੇ, ਠੀਕ ਆ ਜੀ, ਤੀਜੇ ਤੀਜੇ ਸੂਵੇ ਆ ਤੇ ਟਾਈਮਿੰਗ ਵੀ ਇੱਕੋ ਜੀ ਇਹਨਾਂ ਦੀ।
ਅੱਠ ਅੱਠ ਕਿਲੋ ਸੰਧੂ ਸਾਹਿਬ ਕੋਈ ਬੌਲਾ ਮੰਨ ਲੈ, ਦੁੱਧ ਮੰਨ ਲੈ, ਮਿੰਤੀ ਗਿਣਤੀ ਵਾਲਾ ਤਿਆਰ ਆ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਇਹ ਨਗ ਨੇ ਅੱਜ ਵੀਰ ਦਲੇਰ ਸਿੰਘ ਬਾਠ ਉਹਨਾਂ ਦੇ ਘਰ ਤੇ ਵੀਰ ਗੁਰਲਾਲ ਨੇ ਆਪਾਂ ਨੂੰ ਪੂਰੀ ਜਾਣਕਾਰੀ ਇਹਨਾਂ ਪਸ਼ੂਆਂ ਦੀ ਦੇ ਦਿੱਤੀ ਆ। ਸੋ ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀਗਾ। ਨੰਬਰ ਆਪਾਂ ਲੈ ਲੈਂਦੇ ਆ। ਗੁਰਲਾਲ ਇੱਕ ਕਰ ਦਈਏ ਸਾਂਝੇ ਵੀਰ ਨੰਬਰ।
ਨੰਬਰ ਹੈਗਾ ਸੰਧੂ ਸਾਹਿਬ ਸਤਾਨਵੇਂ ਸੱਤ ਬਾਨਵੇਂ ਉਣੰਜਾ ਜ਼ੀਰੋ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਜ਼ੀਰੋ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਠੀਕ ਹੈ, ਠੀਕ ਹੈ ਮਹਾਰਾਜ।
ਭੈਣ ਭਰਾ ਆਵੇ ਆਪਦੀ ਚੈੱਕ ਕਰਕੇ ਤਸੱਲੀ ਕਰਕੇ ਖੜਨ।
ਹੂੰ
ਜੇ ਕੋਈ ਆਨਲਾਈਨ ਮੰਗਾਉਂਦਾ ਜਿਹੜੀ ਗੱਲ ਦੱਸਾਂਗੇ ਉਹ ਨਿਕਲੂ ਜਾ ਕੇ।
ਬਿਲਕੁਲ।
ਹਾਂਜੀ।
ਲਓ ਦੋਸਤੋ, ਗੱਲਬਾਤ ਉਨੀ ਕੁ ਦੱਸੀ ਜਾਂਦੀ ਹੈ ਵੀ ਜਿੰਨੀ ਕੁ ਰਿਐਲਿਟੀ ਹੁੰਦੀ ਆ ਪਸ਼ੂਆਂ ਦੀ। ਮੇਰੇ ਵੀਰ ਬਹੁਤ ਸਾਰੇ ਸਾਰੇ ਕੋਈ ਮਿੰਟਾਂ ਸਕਿੰਟਾਂ ਦੀ ਖੇਡ ਹੁੰਦੀ ਆ, ਪਸ਼ੂ ਵਿਕ ਜਾਂਦੇ ਆ। ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਬਿਲਕੁਲ ਖਾਲੜੇ ਦੇ ਨਜ਼ਦੀਕ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਪਿੰਡ ਡੱਲ, ਤਾਰਾ ਸਿੰਘ ਵਾਂ ਪਿੰਡ ਥੋੜੀ ਦੂਰੀ ਤੇ, ਡਲੇਰੀ, ਕਲਸੀਆਂ ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।